ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਨਾਲ ਹੈਗੇ ਛੋਟੇ ਵੀਰੇ ਮਹਿਕ ਤੇ ਸਹਿਜਪ੍ਰੀਤ।
ਸਾਹਿਬਪ੍ਰੀਤ ਸਿੰਘ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਤੇ ਆਪਣੇ ਕੋਲ ਟਰੈਕਟਰ ਹੈਗਾ 5620 CRD ਤੇ ਉਹ ਕਿਹੜਾ ਫਾਰਮ ਟਰੱਕ 60।
ਜੀ, CRD ਤੇ ਫਾਰਮ ਟਰੈਕ 60 ਜੀ।
ਉਹ ਤਾਂ ਵੀਰਾਂ ਨੇ ਨਾ ਲਵੇੜਾ ਹੀ ਬੜਾ ਪਿਆ ਆ। ਪਹਿਲਾਂ ਨੰਨੇ ਆ ਦਿਖਾਈਏ, ਇਹ ਤਾਂ ਪਤਾ ਹੀ ਨਹੀਂ ਲੱਗਦਾ ਪਿਆ ਵੀ ਇਹ ਕਿਹੜਾ ਟਰੈਕਟਰ। ਇਹ ਕਿਤੇ ਖੁੱਭਿਆ ਖੱਬਿਆ ਸੀ?
ਅੱਜ ਬਈ ਯਾਰ ਜ਼ੋਰ ਲਵਾਇਆ ਸੀ ਇਹਦਾ, ਜ਼ੋਰ ਕੱਦੂ ਜ਼ੋਰ ਜਿਹਾ ਵੇਂਦੇ ਸੀਗੇ।
ਅੱਛਾ ਅੱਛਾ, ਨਹੀਂ ਖੁੱਭ ਗਿਆ ਸੀ ਕਿ ਆਪ ਹੀ?
ਹਾਂ, ਤੇ ਖੁੱਭ ਗਿਆ ਸੀ, ਖੁੱਭ ਗਿਆ ਸੀਗਾ। ਆਪਾਂ ਪੈਲੀ ਕਰਾਈ ਸੀਗੀ ਤੇ ਉੱਥੇ ਕੱਦੂ ਕਰਦੇ ਪਏ ਸੀਗੇ, ਬੈਠ ਗਿਆ ਸੀਗਾ।
ਅੱਛਾ ਅੱਛਾ, ਉੱਥੇ ਬੈਠ ਗਿਆ ਹੋਣਾ।
ਹਾਂ,
ਹਾਂ ਯਾਰ, ਇਹਦੀ ਗੱਲ ਕਰੀਏ ਵੀਰੇ, ਇਹ ਕਿੰਨਾ ਮਾਡਲ ਆ?
ਇਹ 1997 ਮਾਡਲ ਆ ਜੀ। ਜਿਹੜੇ ਆਪਣੇ ਪਹਿਲਿਆਂ 'ਚ ਫਾਰਮ ਟਰੈਕ 60 ਨਹੀਂ ਆਏ ਸੀ ਫੋਰਡ ਤੋਂ, ਜਦੋਂ ਫਾਰਮ ਟਰੈਕ ਗੱਲ ਹੋਈ ਸੀਗੀ ਕੰਪਨੀ ਸ਼ਿਫਟ।
97 ਮਾਡਲ। ਮੈਂ ਉਹੀ ਕਹਿਣ ਲੱਗਾ ਸੀ, ਫਾਰਮ ਟਰੱਕ ਨਵੇਂ ਨਵੇਂ ਆਏ ਸੀ ਹਨਾ।
ਹਾਂਜੀ, ਨਵੇਂ ਨਵੇਂ ਆਏ ਸੀਗੇ, ਇਹ ਉਹ ਮਾਡਲ ਹੈ ਜੀ।
ਹਾਂ, ਇਹ ਉਹ ਮਾਡਲ,
ਹਾਂਜੀ, ਤੇ ਇਹ ਆਪਾਂ 2003 4 ਚ ਲਿਆਂਦਾ ਸੀਗਾ।
ਮਾਡਲ ਹੈ 97, ਤੁਸੀਂ 3 ਚ ਲਿਆਂਦਾ।
ਆਪਾਂ 3-4 ਚ ਲਿਆਂਦਾ ਸੀਗਾ। ਆਪਣੇ ਪਿੰਡ 'ਚ ਸਭ ਤੋਂ ਪਹਿਲਾਂ ਫਾਰਮ ਟਰੈਕ 60 ਟਰੈਕਟਰ ਇਹੀ ਆਇਆ ਹੋਇਆ ਸੀਗਾ।
ਓਕੇ। ਇਹ ਉਦੋਂ ਵੀਰੇ ਤੁਸੀਂ ਕਿੰਨੇ ਕੁ ਦਾ ਲਿਆ ਸੀਗਾ?
ਇਹ ਉਦੋਂ ਲਗਭਗ ਆਪਾਂ 3 ਤੋਂ 4 ਲੱਖ ਰੁਪਏ ਦਾ ਲਿਆ ਸੀਗਾ, ਮਤਲਬ ਹਾਂ 3 ਲੱਖ ਰੁਪਏ ਦਾ ਲਿਆ ਸੀਗਾ।
ਵਿੱਚ ਵਿੱਚ ਜੇ ਵੀਰ ਹੋਣੀ ਉਦੋਂ ਛੋਟੇ ਹੋਣਗੇ।
ਛੋਟੇ ਸੀਗੇ ਤਾਂ ਛੋਟੇ ਛੋਟੇ 2-3 ਸਾਲਾਂ ਦੇ ਸੀਗੇ, ਥੋੜੇ ਛੋਟੇ ਛੋਟੇ ਚੇਤਾ ਆ
ਹਾਂ ਹਾਂ, ਵੀਰ ਦਾ ਕਹਿਣ ਦਾ ਮਤਲਬ ਬਚਪਨ ਕੀ, ਛੋਟੇ ਹੁੰਦਿਆਂ ਤੋਂ ਹੀ।
ਤੇ ਹੁੰਦਿਆਂ ਤੋਂ, ਜਾਂ ਮਤਲਬ ਨਾਲ ਤੋਂ ਜੰਮਣ ਦੀ ਗੱਲ ਆ, ਉਦੋਂ ਤੋਂ ਦੇਖਦੇ ਆਏ ਆ ਇਹਦੇ ਨਾਲ।
ਹਾਂ, ਉਦੋਂ। ਹਾਂ, ਤੇ ਇਹਦਾ ਵੀਰੇ ਫਰਮਾ ਫੁਰਮਾ ਸਿਸਟਮ ਸਾਰਾ ਫਿਰ ਫੋਰਡ ਵਾਲਾ ਹੀ ਹੋਣਾ ਉਦੋਂ ਤਾਂ ਹਨਾ, ਹਲੇ ਫੋਰਡ ਹੀ ਸੀ ਇੱਕ ਹਿਸਾਬ ਦੇ।
ਹਾਂਜੀ ਹਾਂਜੀ, ਥੋੜਾ ਬਹੁਤਾ ਆਪਾਂ ਮਤਲਬ ਮੋਡੀਫਿਕੇਸ਼ਨ ਚੇਂਜ ਕੀਤੀਆਂ ਹੋਈਆਂ ਵਾ ਇਹਦੀਆਂ।
ਤੁਸੀਂ ਕਰਿਆ ਚੇਂਜ?
ਹਾਂਜੀ, ਜਿਹੜੀਆਂ ਮਤਲਬ 60 ਵਾਲੀਆਂ ਪਾਈਆਂ ਗਈਆਂ ਇਹਦੇ ਵਿੱਚ।
ਕਿਵੇਂ ਕੀ ਚੇਂਜ ਕਰਿਆ ਜੀ?
ਜਿਵੇਂ ਆਪਾਂ ਕਹਿ ਦਈਏ ਇਹਦਾ ਅਗਲੇ ਬੰਨੇ ਰੇਡੀਏਟਰ ਵਾਲਾ ਸੀਗਾ ਸਿਸਟਮ, ਪੱਖੇ ਪੁੱਖੇ ਤੋਂ ਲੈ ਕੇ।
ਆਹ ਚੀਜ਼ਾਂ।
ਹਾਂਜੀ, ਇਹ 60 ਮਤਲਬ ਫਾਰਮ ਟਰੈਕ 60 ਵਾਲੀਆਂ ਪਾਈਆਂ, ਪਹਿਲਾਂ ਮਤਲਬ ਪੁਰਾਣੇ ਢਾਂਚੇ 'ਚ ਆਉਂਦੀਆਂ ਸੀਗੀਆਂ।
ਹਾਂ, ਪਹਿਲਾਂ ਫੋਰਡ ਦਾ ਸੀ।
ਹੁਣ ਵੀ ਇਹਦਾ ਲਗਭਗ ਅੱਧੇ ਨਾਲੋਂ ਜ਼ਿਆਦਾ ਸਮਾਨ ਫੋਰਡ ਵਾਲਾ ਇਹਦਾ ਇੱਕੋ ਹੀ ਹੁੰਦਾ ਵਾ।
ਠੀਕ ਆ, ਇਹਦਾ ਸੇਮ ਹੀ ਹੁੰਦਾ।
ਹਾਂ, ਸੇਮ ਹੀ ਹੁੰਦਾ ਵਾ, ਥੋੜਾ ਬਹੁਤ ਘੱਟ ਫਰਕ ਹੁੰਦਾ। ਇਹਦੇ ਆਹ ਫਿਲਟਰ ਸੀਗੇ, ਪਹਿਲਾਂ ਬਾਪੂ ਨਹੀਂ ਦੱਸਦੇ ਹੁੰਦੇ ਸੀਗੇ, ਦੂਸਰੀ ਤਰ੍ਹਾਂ ਹੁੰਦੇ ਸੀਗੇ।
ਹੂੰ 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 ਵੀ ਨਵੇਂ ਮਾਡਲ ਦੇ ਹਿਸਾਬ ਨਾਲ ਤੁਸੀਂ।
ਇਹ ਚੀਜ਼ਾਂ ਚੇਂਜ ਹੋਈਆਂ ਬਾਅਦ ਵਿੱਚ, ਨਵੇਂ ਨਵੇਂ ਮਾਡਲ ਦੇ ਹਿਸਾਬ ਨਾਲ ਹੋਈਆਂ। ਤੇ ਇਹਦੇ ਤੇ ਇੱਕ ਹਿੱਸੇ ਦਾ ਫਰਕ ਹੁੰਦਾ ਇਹਦਾ ਫੋਰਡ ਨਾਲੋਂ, ਬੈਕ ਪਿਛਲੇ ਹਿੱਸੇ ਦਾ ਜਿਵੇਂ ਆਪਾਂ ਕਹਿ ਦਈਏ।
ਹਾਂ, ਅੱਛਾ, ਨਹੀਂ ਜਿਹੜਾ ਇਹ ਕੰਪਨੀ ਦਾ ਨਾਲ ਆਇਆ ਹਿੱਸਾ ਇਹਦਾ ਉਹੀ ਹੈ ਨਾ?
ਹਾਂ, ਨਹੀਂ ਨਹੀਂ, ਉਹੀ ਆਹ ਰੀਜਨਲ ਆ ਜੀ, ਹਰੇਕ ਚੀਜ਼ ਉਹੀ ਚੀਜ਼ ਆ।
ਹਾਂ, ਨੰਨੂ ਉਧਰ ਦੀ ਆਈ। ਹਾਂ, ਆਹ ਚੀਜ਼ਾਂ ਦਿਖਾਈ ਨੰਨੂ। ਇਹ ਇਹਦੇ ਜਿਹੜੀ ਆ ਜਾਂਦੇ ਐਕਸਲ ਦੇ ਸਾਈਡ ਤੇ, ਇਹ ਬ੍ਰੇਕਾਂ ਨੇ, ਇਹਦਾ ਬ੍ਰੇਕਿੰਗ ਸਿਸਟਮ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਬ੍ਰੇਕਿੰਗ ਸਿਸਟਮ ਹੈ ਜੀ ਇਹਦਾ।
ਇਹਦਾ ਬੜਾ ਡਿਫਰੈਂਟ ਆ, ਹੁਣ ਤਾਂ ਟਰੈਕਟਰਾਂ ਦੇ ਵਿੱਚ ਹੀ ਆਉਂਦੀ ਹਿੱਸੇ ਦੇ।
ਹਾਂਜੀ, ਵਿੱਚ ਹੀ ਆਉਂਦੇ। ਹਾਂਜੀ
ਉਹ ਆਪਾਂ ਇਸ ਟਰੈਕਟਰ ਦੇ ਦਿਖਾਉਣੇ ਵੀ ਆ 56 20 ਦੇ। ਤੇ
ਹਾਂਜੀ, ਇਹ ਮਤਲਬ ਇਹ ਆਪਣਾ ਆਲ ਰੀਜਨਲ ਹੀ ਆ ਸਾਰਾ ਟਰੈਕਟਰ ਹੀ, ਇਹਦੇ ਨਾਲ ਕੋਈ ਛੇੜਖਾਨੀ ਨਹੀਂ ਕੀਤੀ ਹੋਈ।
ਵੀ ਇਹਦੇ ਨਾਲ ਕੋਈ ਛੇੜਖਾਨੀ, ਪੰਪ ਵੀ ਓਰੀਜਨਲ, ਇੰਜਣ ਵੀ ਓਰੀਜਨਲ,
ਹਾਂਜੀ, ਪੰਪ ਤੇ ਇੰਜਣ ਰੀਜਨਲ ਆ।
ਵੀ ਦੁਬਾਰਾ ਕਰਾਇਆ ਹੈਗਾ ਉਦਾਂ ਇੱਕ ਵਾਰੀ?
ਹਾਂ, ਇੱਕ ਵਾਰੀ ਦੁਬਾਰਾ ਹੋਇਆ ਵਿਆ, ਇਹੀ ਬਣਿਆ, ਰੀਜਨਲ ਨਹੀਂ ਆਪਾਂ ਕਹਿ ਸਕਦੇ ਕਿ ਇਹ ਮਤਲਬ ਇਹਨੂੰ ਅੱਜ ਤੋਂ ਕਿਰਾਏ ਨੂੰ ਉਹਨੂੰ 7 ਤੋਂ 8 ਸਾਲ ਹੋ ਗਿਆ ਉਦੋਂ, ਹਾਂ ਕਰਵਾਇਆ ਹੋਇਆ ਸੀ।
ਹਾਂ ਹਾਂ, ਉਦੋਂ ਫਿਰ ਕੋਈ ਪਾਵਰ ਪੂਵਰ ਅਪ ਕਰੀ?
ਕਿਉਂ ਨਹੀਂ, ਪਾਵਰ ਅਪ ਨਹੀਂ ਕਰੀ, ਛੇੜਖਾਨੀ ਨਹੀਂ ਕੀਤੀ ਗਈ।
ਵੀ ਇੰਜਣ ਜਿਹੜਾ ਜੈਨੂਅਨ ਸੀ ਉਹ ਹੀ ਕਰਾਤਾ
ਹਾਂ, ਜੈਨੂਅਨ ਇੰਜਨ ਸੀਗਾ, ਹਾਂ ਏਜੰਸੀ 'ਚ ਹੀ ਹੋਇਆ ਸੀਗਾ।
ਏਜੰਸੀ ਤੋਂ ਯਾਰ।
ਹਾਂਜੀ
ਠੀਕ ਹੈ ਵੀਰੇ, ਇਹ ਤਾਂ ਤੇਰੀ ਉਮਰ ਦਾ ਹੀ ਟਰੈਕਟਰ ਹੋ ਗਿਆ,
ਹਾਂ, ਉਦੋਂ ਮਤਲਬ ਮੇਰੀ ਏਜ 10-11 ਸਾਲ ਦੀ ਸੀਗੀ।
ਤੈਨੂੰ ਸੰਭਾਲ ਆ।
ਹਾਂ, ਸੰਭਾਲ ਸੀਗੀ ਜਦੋਂ ਮਤਲਬ ਇਹ ਟਰੈਕਟਰ ਅਸੀਂ ਮੋਡੀਫਾਈ ਮਤਲਬ ਕਰਾਇਆ ਹੋਇਆ ਸੀ ਏਜੰਸੀ 'ਚੋਂ, ਸਾਰਾ ਟਰੈਕਟਰ ਹੋਇਆ ਸੀ ਸਾਡਾ ਸਾਰਾ, ਮਤਲਬ ਪੰਪ ਪੁੰਪ ਦਾ ਕੰਮ ਸਾਰਾ ਕੁਝ ਅਸੀਂ ਉੱਥੋਂ ਕਰਾਇਆ ਸੀ।
ਹੂੰ ਹੂੰ ਤੇ ਲਿਫਟ ਦਾ ਵੀ ਕੰਮ ਇਹਦਾ ਆ।
2-3 ਲੱਖ ਰੁਪਏ ਲੱਗਿਆ ਸੀ।
ਹਾਂ, ਲੈਫਟ ਦਾ ਮਾੜਾ ਮੋਟਾ ਜਿੰਨਾ ਕਿ ਜੈਨੂਅਨ ਹੁੰਦਾ ਆਪਾਂ ਨੂੰ ਸਰਵਿਸ ਦੇਣੀ ਪੈਂਦੀ ਆ।
ਉਹ ਸਰਵਿਸ ਤਾਂ ਇਹ ਵੀਰੇ ਜਿਵੇਂ ਓਵਰਆਲ ਤੁਹਾਨੂੰ ਤਾਂ ਚਲਾਉਂਦੇ ਉਹਨਾਂ ਨੂੰ ਬਹੁਤ ਟਾਈਮ ਹੋ ਗਿਆ, ਕਿਵੇਂ ਲੱਗਾ ਟਰੈਕਟਰ ਜੇ ਨਤੀਜਾ ਕੱਢੀਏ ਤਾਂ ਨਿਚੋੜ?
ਹਾਂ, ਪੰਪ ਪੁੰਪ ਦੀ, ਕਿਉਂਕਿ ਹਾਂਜੀ, ਨਤੀਜਾ ਕੱਢੀਏ, ਸਾਡੀਆਂ ਫੀਲਿੰਗਸ ਇਹਦੇ ਨਾਲ ਜੁੜੀਆਂ ਹੋਈਆਂ।
ਅੱਛਾ ਜੀ,
ਅਸੀਂ ਮਤਲਬ ਜੰਮ ਦੇ ਸ਼ੁਰੂ ਤੋਂ ਲੈ ਕੇ ਮਤਲਬ ਇਸ ਟਰੈਕਟਰ ਤੋਂ ਸਾਰਾ ਕੁਝ ਲਿਆ ਵਾ।
ਹਾਂ, ਮਾਂ ਦੀ ਗੋਦ ਵਾਲਾ ਹਿਸਾਬ ਆ।
ਉਦੋਂ ਬਾਅਦ ਹਾਂ, ਬਾਕੀ ਸਾਡੇ ਮਤਲਬ ਟਰੈਕਟਰ ਦੇ ਨਾਲ ਇੱਕ ਕਮਾਈ ਬਹੁਤ ਕੀਤੀ ਆ। ਜਦੋਂ ਹਾਂ ਫੀਲਿੰਗਸ, ਹਾਂ, ਕਮਾਈ ਕੀਤੀ ਆ, ਹਾਂਜੀ।
ਵੀ ਫੀਲਿੰਗ ਫਿਰ ਆਪੇ ਜੁੜਦੀਆਂ ਵੀਰੇ, ਜਿਹੜੀ ਚੀਜ਼ ਨੇ ਵੀ ਕਮਾਈ ਕਰਕੇ ਆਪਾਂ ਨੂੰ ਦਿੱਤੀ। ਹਾਂ, ਤੇ ਇਹਨੂੰ ਪਾਵਰ ਪੂਵਰ ਕਰਾਉਣ ਦਾ ਨਹੀਂ ਕਦੇ ਵਿਚਾਰ ਆਇਆ?
ਨਹੀਂ, ਪਾਵਰ ਕਰਾਉਣ ਦਾ ਵਿਚਾਰ ਆਇਆ ਸੀ ਇੱਕ ਵਾਰੀ ਮਨ ਦੇ, ਹੁਣੀ ਸੋਚਿਆ ਸੀ, ਪਰ ਨਹੀਂ, ਬਾਅਦ ਦਿਮਾਗ 'ਚ ਰੀਜਨਲ ਚੀਜ਼ ਰੱਖ ਕੇ ਜੈਨੂਅਨ ਰੱਖੀ ਹੈ ਕੋਲੇ ਹੁਣ, ਕਿਉਂਕਿ ਬਹੁਤ ਪੁਰਾਣੀ ਚੀਜ਼ ਹੈ ਵੀ ਇੱਕ ਮਤਲਬ
ਹੂੰ ਹੂੰ ਕਿਉਂਕਿ ਇਹ ਇੱਕ ਚੀਜ਼ ਨਾ ਉਹ ਬਣ ਗਈ ਕੀ ਆਪਾਂ ਕਹਿੰਦੇ ਨੇ ਮਿਊਜ਼ੀਅਮ 'ਚ ਰੱਖਣ ਵਾਲੀ ਚੀਜ਼ ਬਣ ਗਈ।
ਬਣ ਜਾਣੀ ਆ। ਹਾਂਜੀ,
ਹਾਂ, ਕਿਉਂਕਿ ਜਿਵੇਂ ਜਿੰਨਾ ਇਹਨੂੰ ਓਰੀਜਨਲ ਰੱਖੋਗੇ, ਕਿਉਂਕਿ ਮੋਡੀਫਿਕੇਸ਼ਨ ਤਾਂ ਹੁਣ ਇਹਦੇ ਨਾਲ ਜੋ ਮਰਜ਼ੀ ਆਪਾਂ ਕਰ ਦਈਏ, ਜੋ ਮਰਜ਼ੀ ਇਹਨੂੰ ਪਾਵਰ ਕਰ ਦਈਏ, ਪਾਵਰ ਅਪ ਕਰ ਦਈਏ।
ਰੱਖਾਂਗੇ ਜੀ। ਹਾਂਜੀ ਹਾਂਜੀ ਹਾਂਜੀ, ਜੋ ਮਰਜ਼ੀ ਅੱਜ ਤਾਂ ਹੁਣ ਹਰੇਕ ਚੀਜ਼ ਮਿਲ ਜਾਂਦੀ ਹੈ ਜਿੱਥੋਂ ਮਰਜ਼ੀ, ਹੁਣ ਤਾਂ ਨਵੇਂ ਟਰੈਕਟਰਾਂ ਦਾ ਜੋ ਮਰਜ਼ੀ ਲਈ ਜਾਓ।
ਹਾਂ ਹਾਂ, ਤੇ ਏਅਰ ਕਲੀਨਰ ਵੀ ਸਾਫ਼ ਕਰਨ ਵਾਲਾ ਆਵੇ, ਮਿੱਟੀ ਨਾਲ ਭਰਿਆ ਹੋਇਆ ਪਤੰਦਰੋ।
ਹਾਂ, ਨਹੀਂ ਯਾਰ, ਕੰਮ ਕਰੀਦਾ ਨਾ ਫਿਰ ਅੱਜ ਹੁਣ ਕਿਰਾਇਆ ਤੇ ਲੱਗਿਆ ਰਿਹਾ ਵਾ।
ਅੱਜ ਕਿਰਾਇਆ ਤੇ ਲੱਗਾ ਸੀ। ਆਹ ਗੇਅਰ ਦੀਆਂ ਮੈਨੂੰ ਆਹ ਚੇਂਜ ਲੱਗਦੀਆਂ ਸਟੀਲ ਜਿਹੜੀਆਂ।
ਇਹ ਨਹੀਂ, ਐਰਕੀ ਹੁਣ ਬਦਲਿਆ ਆਪਾਂ ਗੇਅਰ ਦਾ, ਆਹ ਟਾਪਾ ਬਦਲਿਆ ਉਤਲਾ ਗੇਅਰ ਵਾਲਾ।
ਅੱਛਾ, ਆਹ ਟਾਪਾ ਸਾਰਾ ਚੇਂਜ ਹੋਇਆ ਵੀਰੇ?
ਹਾਂ, ਸਾਰਾ ਚੇਂਜ ਹੋਇਆ ਪਿਆ ਵਾ।
ਠੀਕ ਆ। ਗੇਅਰ ਗੂਰ ਪੈਣ 'ਚ ਕੋਈ ਦਿੱਕਤ ਆਉਂਦੀ ਸੀ?
ਇਹ ਨਾ ਗੇਅਰ ਦਾ ਡਾਊਟ ਲੱਗਦਾ ਸੀ, ਉਹ ਗਰਾਰੀਆਂ ਨਾ ਇੱਕ ਵਾਰੀ ਕਰਾਈਆਂ ਸੀ ਆਪਾਂ ਕੰਮ ਖਰਾਬ ਤੋਂ, ਤੇ ਉਹ ਨਾ ਹਾਂ ਫਿਰ ਉਹ ਮਨ ਜਾਂ ਨਹੀਂ ਸਟੁਸਟ ਹੋਇਆ।
ਹੂੰ, ਤੇ ਉਹ ਫਿਰ ਨਹੀਂ ਮਨ ਜਾ ਸੰਤੁਸ਼ਟ ਹੋਇਆ ਹਨਾ।
ਫਿਰ ਅਸੀਂ ਕਿਹਾ ਮਤਲਬ ਇਹ ਨਵਾਂ ਪਵਾਇਆ ਜਾਵੇ, ਮਿਸਤਰੀ ਨਾਲ ਗੱਲ ਹੋਈ, ਉਹ ਕਹਿੰਦਾ
ਠੀਕ ਹੈ। ਇਹਦੇ ਮਗਰ ਵੀਰੇ ਕਿੰਨੇ ਹਲ ਹੁਲ ਪਾਉਂਦੇ ਤੁਸੀਂ,
ਆਪਾਂ 11 ਹਾਲੀ ਪਾਈਦਾ ਜੀ
ਤੇ ਕਿਹੜੇ ਗੇਅਰ 'ਚ ਤੁਸੀਂ ਚਲਾਉਂਦੇ ਹੋ?
ਪਹਿਲੇ ਹਾਈ 'ਚ, ਵਧੀਆ ਖਿੱਚਦਾ ਪੂਰਾ ਖਿੱਚ ਟੋਪ ਟੈਬ।
ਪਹਿਲੇ 'ਚ ਵਧੀਆ ਖਿੱਚਦਾ ਪੂਰਾ ਟਿਪ ਟੌਪ। ਤੇ ਆਹ ਤੁਸੀਂ ਫਿਰ ਇਹ ਨਵਾਂ ਇਹ ਕਦੋਂ ਲਿਆਂਦਾ?
ਇਹ ਆਪਾਂ 6-7 ਮਹੀਨੇ ਹੋਏ ਆ, ਪਿਛਲੇ ਸਤੰਬਰ ਚ ਆਇਆ ਨਾ ਸਰ, ਸਤੰਬਰ ਚ ਲੈ ਕੇ ਆਂਦਾ ਪਿਛਲੇ ਸਾਲ।
ਸਤੰਬਰ। ਇਹ ਕਿੰਨੇ ਦਾ ਨਿਕਲਿਆ ਸੀ?
ਇਹ ਆਪਾਂ ਨੂੰ ਉਦੋਂ 14 30 ਕੁ ਦਾ ਪਿਆ ਸੀਗਾ, 30,000 ਦਾ।
14,30,000 ਦਾ। ਠੀਕ ਆ ਵੀਰੇ, ਠੀਕ ਆ। ਯਾਰ ਇਹ ਹੈਗਾ 56 20, ਇਹਨਾਂ ਨੇ ਦਿਖਾ ਦੀ ਵੀ ਇਹ 56 20 ਆ। ਇਹ ਹੁਣ ਆ ਗਿਆ CRD ਹਨਾ।
ਇਹ CRD ਆ।
ਆਮ ਜ਼ਿਮੀਂਦਾਰ ਵੀਰਾਂ ਤੋਂ ਜਿੰਨੀ ਕੁ ਮੈਂ ਵੀਡੀਓ ਬਣਾਉਣਾ, ਵੀਰਾਂ ਦੇ ਸਵਾਲ ਇਹ ਹੁੰਦੇ ਆ, ਕੁਐਸਚਨ ਦਿਮਾਗ 'ਚ ਹੁੰਦਾ ਵੀ CRD ਨਹੀਂ ਸਾਨੂੰ ਫਿੱਟ, ਤੁਹਾਨੂੰ ਕਿਵੇਂ ਲੱਗਦਾ?
ਯਾਰ ਜੇ ਮੇਰਾ ਜਿੱਥੇ ਤੱਕ ਮੇਰਾ ਮੰਨਣਾ, ਮੈਨੂੰ ਵਧੀਆ ਲੱਗਿਆ।
ਵਧੀਆ ਲੱਗਿਆ ਤੁਸੀਂ ਮਤਲਬ ਹੁਣ ਮੈਂ ਤਾਂ ਹੀ ਪੁੱਛਿਆ ਨਾ, ਤੁਸੀਂ ਹੁਣ ਚਲਾਉਂਦੇ ਹੋ।
ਹਾਂ, ਕਿਉਂਕਿ ਆਪਾਂ ਚਲਾਉਣੇ ਆ, ਹਾਂ, ਚਲਾਉਣ ਦੇ ਵਿੱਚ ਇਹਦੇ 'ਚ ਇੱਕ ਤਾਂ ਤੇਲ ਦਾ ਥੋੜ੍ਹਾ ਜਿਹਾ ਠੀਕ ਆ, ਸੈੱਟ ਆ, ਮਤਲਬ ਉਹਦੇ ਨਾਲੋਂ ਖਰਚਾ ਘੱਟ ਆ, ਕਿਉਂਕਿ ਆਪਾਂ ਨੂੰ ਜਿੰਨਾ ਇੰਪਲੀਮੈਂਟ ਵੱਡੇ ਪਾਵਾਂਗੇ ਫੇਰ ਹੀ ਆ।
ਹਾਂ, ਤੇਲ। ਹੂੰ
ਜੇ ਹੁਣ ਇਹਦੀ ਪਾਵਰ ਦੇ ਅਕੋਰਡਿੰਗ ਜੇ ਆਪਾਂ ਇਹਦੇ ਮਗਰ 11 ਹਲ ਪਾ ਕੇ ਵਾਹੀ ਕਰਾਂਗੇ, ਫੇਰ ਇਹਦੀ ਮਤਲਬ ਉਹ ਗੱਲ ਨਹੀਂ ਨਾ ਬਣਨੀ ਗੀ ਉਨੀ, ਮਤਲਬ ਇਹਨੇ ਉਹਨੇ ਆਪਾਂ ਨੂੰ ਐਵਰੇਜ ਦੇਣੀ ਨਹੀਂ ਗੀ।
ਹੂੰ ਹੂੰ ਹਾਂ, ਇਹਦੇ ਮਗਰ ਫਿਰ ਕਿੰਨੇ ਤੁਸੀਂ ਪਾਉਂਦੇ ਹਲ?
ਇਹਦੇ ਮਗਰ ਆਪਾਂ 15 ਹਲ ਪਾਉਣੇ ਆ,
15 ਵਾਲਾ ਤੇ ਪੂਰਾ ਵਧੀਆ ਖਿਚਾਈ ਕਰਦਾ।
ਪੂਰਾ ਵਧੀਆ ਯਾਰ ਕਿ ਅੱਪੜ ਇਹਦੇ ਨਾਲ 15 ਨਾਲ ਹੀ ਪੱਟੀ ਆਪਾਂ।
ਮੈਂ ਤੈਨੂੰ ਮੇਨ ਕੁਐਸਚਨ ਇੱਕ ਹਿਸਾਬ ਦਾ ਤੁਸੀਂ ਮੇਰੀ ਗੱਲ ਸਮਝ ਹੀ ਹੋਣੇ ਆ। ਵੀਰ ਨਾ ਸਾਰੇ ਐਂ ਕਹਿੰਦੇ ਆ ਵੀ CRD ਦਾ ਸਿਸਟਮ ਆ ਗਿਆ ਕਾਰਾਂ ਵਾਲਾ, ਤੇ ਕਾਰਾਂ ਵਾਲੇ ਸਿਸਟਮ ਦਾ ਮਤਲਬ ਇਹ ਹੁੰਦਾ ਹੈ ਵੀ ਜਦੋਂ ਲੋਡ ਪੈਂਦਾ ਦਬ ਜਾਂਦਾ।
ਕਾਰਾਂ ਵਾਲਾ ਸਿਸਟਮ ਆ।
ਕੋਈ ਆਈ ਦਿੱਕਤ ਇਦਾਂ ਦੀ ਕਿ ਨਹੀਂ?
ਨਹੀਂ, ਇਦਾਂ ਦੀ ਦਿੱਕਤ ਨਹੀਂ ਆਈਗੀ ਇਹਦੇ ਚ। ਜਿਵੇਂ ਜਿੰਨਾ ਕੁ, ਹਾਂ, ਧੱਕਾ ਕਰਕੇ ਦੇਖਿਆ, ਜਿੰਨੀ ਕੁ ਮਤਲਬ ਆਪਾਂ ਕਪੈਸਿਟੀ ਜ਼ੋਰ, ਜਿੰਨਾ ਕੁ ਇਹਦਾ ਜ਼ੋਰ ਆਉਣਾ ਧੱਕਾ ਕਰਕੇ ਦੇਖਿਆ, ਲਾਉਂਦਾ ਜ਼ੋਰ।
ਜਿੰਨਾ ਵੀ ਲੋਡ ਤੁਸੀਂ ਫੁੱਲ ਧੱਕਾ ਕਰਕੇ ਦੇਖਿਆ? ਵੀ ਲਾਉਂਦਾ ਜ਼ੋਰ।
ਜੇ ਹੁਣ ਹਾਂ, 65 HP ਆਉਂਦਾ।
65 HP ਆਉਂਦਾ ਨਾ?
ਇਹਦੇ ਚ ਆਪਣੇ ਇੱਕ ਬਾਈ ਦਿਖਾਉਣਾ ਤੁਹਾਨੂੰ ਮੋਡ ਆ, ਜਿਵੇਂ ਆਪਾਂ ਕਹਿ ਦਈਏ,
ਹਾਂਜੀ, ਆਇਆ ਨਾ ਨੇ ਉੱਪਰ ਹੀ। ਹਾਂਜੀ
ਜਿਵੇਂ ਹੁਣ ਆਪਣੇ ਆਹ ਮੋਡ ਆ ਲੱਗੇ, ਇੱਕੋ ਹੋ ਗਿਆ, ਇਹਦੇ ਚ 45 HP ਚੱਲਦਾ, ਇੱਥੇ 55 ਹੋ ਜਾਂਦਾ, ਇੱਥੇ 65 ਹੋ ਜਾਂਦਾ, ਸੈਂਟਰ 'ਚ 65 ਹੁੰਦਾ, ਜਿੱਥੇ ਪਾਵਰ ਕਹਿ ਦਿੰਦੇ ਆ, ਸਭ ਤੋਂ ਵੱਧ ਜ਼ੋਰ ਮਾਰਦਾ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਅੱਛਾ, ਸੈਂਟਰ 'ਚ 65 ਹੁੰਦਾ। ਠੀਕ ਹੈ ਵੀਰੇ।
ਇਹ ਜਦੋਂ ਆਪਾਂ ਨਵਾਂ ਨਵਾਂ ਲੈ ਕੇ ਆਂਦਾ, ਤੁਹਾਨੂੰ ਦੱਸਦਾ ਕਿੱਸੇ ਵਾਲੀ ਗੱਲ ਹੀ ਆ, ਤੇ ਨਾ ਇਹ ਲਿਆਂਦਾ ਤੇ ਆਪਾਂ ਝੋਨਾ ਵੱਢਦੇ ਪਏ ਸੀਗੇ ਤੇ ਇਹਦੇ ਨਾਲ ਟਰਾਲੀ ਖਿੱਚੀ ਜਾਂਦੇ ਤੇ ਇਹਨੂੰ ਨਾ ਇੱਕੋ ਮੋੜ 'ਚ ਲੱਗਿਆ, ਜਿਵੇਂ ਦੇਤਾ ਏਜੰਸੀ ਵਾਲੇ ਨੇ ਆਪਾਂ ਤੋਂ ਉਵੇਂ, ਉਹ ਕਹਿੰਦੇ ਇੱਥੇ ਲਾ ਲਓ ਤੇ ਤੇਲ ਘੱਟ ਖਾਊਗਾ, ਇਹਦੇ ਤੁਰੀ ਫਿਰਨਾ ਵਾ, ਤੋਰਿਆਂ ਤੇ ਸੀ ਬਾਹਲਾ।
ਹੂੰ, ਹਾਂਜੀ। ਹੂੰ ਵੀ ਹੂੰ ਹੂੰ
ਤੇ ਉੱਥੇ ਲੈ ਗਏ, ਬਾਬੂੜਾ ਸਾਹਿਬ ਵੀ ਗਏ ਸੀਗੇ।
ਹੂੰ ਮੈਂ ਦੇਖਿਆ ਸੀ ਉਦੋਂ ਤੁਹਾਡੇ ਫਾਦਰ ਸਾਹਿਬ ਲੈ ਕੇ ਗਏ ਸੀ।
ਤੇ ਫਿਰ ਇੱਕ ਵਾਰੀ, ਹਾਂਜੀ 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 ਹਾਂਜੀ, ਉਦੋਂ ਫਿਰ ਆਪਾਂ ਇੱਕੋ ਮੋੜ ਦੇ ਵਿੱਚ ਉਹੀ ਵਿੱਚ ਝੋਨਾ ਵੱਢਣ ਲੱਗ ਗਏ, ਉੱਥੇ ਟਰਾਲੀ ਦਬ ਗਈ, ਇੱਕੋ ਮੋੜ 'ਚ ਜ਼ੋਰ ਲਾਵੇ ਤੇ ਮੈਂ ਤੇ ਆਚੂ ਸੀ ਸੋਚਿਆ ਇੰਨੇ ਪੈਸੇ ਵੀ ਲਾਤੇ ਤੇ ਇਹਦਾ ਜ਼ੋਰ ਨਹੀਂ ਲਾਉਂਦਾ ਗਾ।
ਹੂੰ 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 ਵੀ ਇਹ ਜ਼ੋਰ ਲਾਉਂਦਾ ਨਹੀਂ। ਹਾਂ
ਤੇ ਦੂਸਰਾ ਟਰੈਕਟਰ ਨਾਲ ਆਪਣਾ ਉਹ 60 ਖਿੱਚੀ ਫਿਰੇ ਟਰਾਲੀ, ਉਹੀ ਡਬਲ ਟਾਇਰ ਉਹ ਖਿੱਚੀ ਫਿਰੇ, ਤੇ ਇਹ ਉੱਥੇ ਹੀ ਦੱਬੀ ਐ, ਇਹ ਦੱਬੀ ਜਾਵੇ ਉੱਥੇ।
ਹਾਂ, ਇਹ ਫਿਰ ਜਦੋਂ HP 45 ਸੀ ਤੇ ਇਹਨੇ ਵਿਚਾਰੇ ਨੇ ਫਿਰ ਹੂੰ
ਫਿਰ ਉਹ ਮਤਲਬ ਆਇਆ, ਫਿਰ ਅਸੀਂ ਮਤਲਬ ਵੇਖਿਆ ਇਹਦਾ ਗੇਅਰ ਮਤਲਬ ਪਾਵਰ ਮੋਡ ਚ ਲਾਇਆ, ਫਿਰ ਉਦੋਂ ਮੈਨੂੰ ਸੰਤੁਸ਼ਟੀ ਹੋਈ ਮਨ ਨੂੰ ਵੀ ਨਹੀਂ ਜ਼ੋਰ ਲਾਉਂਦਾ ਵਾ, ਪਾਵਰ ਚ ਨਹੀਂ।
ਹੂੰ ਲਾਉਂਦਾ
ਫਿਰ ਉਹੀ ਟਰਾਲੀ ਉਵੇਂ ਪੱਟ ਕੇ ਪਰੇ ਮਾਰਤੀ।
ਵੀ ਉਸੇ ਵੀ ਜਿੰਨੀ ਖੂਬੀ ਸੀ ਇਹਨੇ ਕੱਢਤੀ।
ਹਾਂ, ਫਿਰ ਜਿੰਨੀ ਖੂਬੀ ਸੀਗੀ, ਹਾਂ, ਫਿਰ ਆਪਾਂ ਕਹਿ ਸਕਦੇ ਹਾਂ ਮਤਲਬ ਪਾਵਰ ਚ ਹੈਗਾ ਇਹਦਾ,
ਹਾਂ, ਵੀ ਜ਼ੋਰ ਵਾਲਾ ਹੈਗਾ।
ਜ਼ੋਰ ਵਾਲਾ ਹੈਗਾ,
ਮੁੱਕ ਦੀ ਗੱਲ ਇਹ ਹੈ ਵੀ ਲੋਡ ਤੇ ਦਬਦਾ ਨਹੀਂ।
ਲੋਡ ਤੇ ਦਬਦਾ ਨਹੀਂ। ਹੁਣ ਜੇ ਆਪਾਂ ਕਹੀਏ ਜੇ ਐਵੇਂ ਜ਼ੋਰ ਲਾ ਕੇ ਕਮਲਿਆਂ ਵਰਗੋਂ ਪੰਪ ਦਾ ਕਰਾ ਕੇ ਉਹ ਚੀਜ਼ਾਂ ਕਰਾ ਕੇ, ਜਿਹਨੇ ਜੈਨੂਅਨ ਚੀਜ਼ ਰੱਖਣੀ ਆ, ਜਿਵੇਂ ਆਪਾਂ ਕਹਿ ਦਈਏ, ਉਹਦੇ ਲਈ ਬੈਸਟ ਆ।
ਹੂੰ ਹਾਂ ਹੂੰ
ਜੇ ਆਪਾਂ ਇਹਦੇ ਨਾਲ ਕੋਈ ਛੇੜਖਾਨੀ ਕਰਕੇ ਤੇਲ ਵਧਾ ਕੇ ਉਹ ਚੀਜ਼ਾਂ ਕਰਨੀਆਂ, ਫਿਰ ਇਹ ਤਕਨੀਕ ਉਹਨਾਂ ਬੰਦਿਆਂ ਲਈ ਸਹੀ ਨਹੀਂ ਗੀ, ਜੇ ਆਪਾਂ ਇਹ ਗੱਲ ਕਹਿ ਸਕਦੇ ਹਾਂ,
ਇਹਦੇ ਨਾਲ ਹਾਂ ਉਹਨਾਂ ਲਈ ਸਹੀ ਨਹੀਂ। ਹਾਂ, ਕਿਉਂਕਿ ਇਹ ਤਕਨੀਕ ਨਾਲ ਤਾਂ ਪੰਗਾ ਆਪਾਂ ਲੈ ਸਕਦੇ ਨਹੀਂ, ਕਿਉਂਕਿ ਇਹਦਾ ਸਿਸਟਮ ਸਾਰਾ ਨਾੜ ਨਾੜ ਕੰਪਿਊਟਰ ਨਾਲ ਅਟੈਚ ਆ।
ਲੈ ਨਹੀਂ ਸਕਦੇ ਕਿ। ਹਾਂਜੀ, ਟੈਚ ਆ, ਫਿਰ
ਦੂਜੇ ਦਾ ਤਾਂ ਆਪਾਂ ਪੰਪ ਦੀਆਂ ਦੋ ਚੂੜੀਆਂ ਛੇੜੀਆਂ ਤੇ ਤੇਲ ਵੱਧ ਗਿਆ।
ਛੇੜੀਆਂ ਤੇਲ ਵੱਧ ਗਿਆ। ਫਿਰ ਤੁਸੀਂ ਇਹਨੂੰ ਜੇ ਆਪਾਂ ਵਾਹ ਕੇ ਚਲਾ ਕੇ ਦੇਖਾਂਗੇ, ਵਾਹਨ 'ਚ ਚੱਲਦਾ ਹੋਊਗਾ, ਤੁਹਾਨੂੰ ਟਰੈਕਟਰ ਤੇ ਬੈਠਣ ਨੂੰ ਆਵਾਜ਼ ਨਾ ਆਊਗੀ ਟਰੈਕਟਰ ਦੀ, ਜਮਾਂ ਸਾਇਲੈਂਟ ਚੱਲੂਗਾ ਟਰੈਕਟਰ।
ਹਾਂ ਹੂੰ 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 ਜਮਾ ਸਾਇਲੈਂਟ।
ਸਟਾਰਟ ਕਰਕੇ ਇੱਥੇ ਹੁਣ ਪਾਣੀ ਦਾ ਗਲਾਸ ਉੱਤੇ ਰੱਖ ਦੋ, ਜੇ ਡੁੱਲ ਗਿਆ।
ਉਹ ਆਪਣੇ ਉਹ ਰੱਖਦੇ ਹੁੰਦੇ ਆ ਕੰਪਨੀ ਵਾਲੇ, ਮੈਂ ਨਾਂ ਤਾਂ ਨਹੀਂ ਚਲੋ ਲੈਂਦਾ, ਕੋਈ ਕੰਪਨੀ ਵਾਲੇ ਰੱਖ ਕੇ ਵਿਖਾਉਂਦੇ ਹੁੰਦੇ ਉੱਪਰ ਆਪਣਾ ਗਲਾਸ ਗਲੂ।
ਕੰਪਨੀ ਵਾਲੇ ਨਹੀਂ ਆਪਾਂ ਰੱਖਿਆ ਨਹੀਂ, ਉਹ ਕਹਿੰਦੇ ਆ, ਪਰ ਉਹ ਚੀਜ਼, ਪਰ ਆਪਾਂ ਇੱਕ ਗੱਲ ਹਾਂ, ਆਪਾਂ ਟਰੈਕਟਰ ਦੀ
ਹਾਂ, ਵੀ ਜਮਾ ਐਨ ਜੰਮ ਕੇ ਚੱਲਦਾ।
ਜਮਾਂ ਪੂਰਾ।
ਆਪਾਂ ਇਹ ਗੱਲ ਕਹਿ ਸਕਦੇ ਹਾਂ, ਟਰੈਕਟਰ ਚੱਲਦਾ, ਜਿਵੇਂ ਆਮ ਟਰੈਕਟਰ ਦੀ ਆਵਾਜ਼ ਹੁੰਦੀ ਹੈ, ਜਿਹੜੇ ਮਤਲਬ ਪਸੰਦ ਕਰਦੇ ਆ ਸਾਇਲੈਂਟ ਰਹਿਣਾ, ਮਤਲਬ ਉਵੇਂ ਪਸੰਦ ਕਰਦੇ ਨਾ ਚੀਜ਼ ਨੂੰ, ਉਹਨਾਂ ਲਈ ਇਹ ਚੀਜ਼ ਬੈਸਟ ਆ, ਕਿਉਂਕਿ ਇਹਦੀ ਆਵਾਜ਼ ਹੈ ਨਹੀਂ ਓਨੀ।
ਹੂੰ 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 ਆਵਾਜ਼ ਇਹਦੀ ਬੰਨੀ ਵੀ ਨਹੀਂ ਮੈਨੂੰ ਲੱਗਦਾ ਹਨਾ ਵੀਰੇ, ਕਿਉਂਕਿ ਇਹ
ਜੇ ਆਪਾਂ ਕਹਿ ਦਈਏ, ਹਾਂ, ਆਵਾਜ਼ ਬਣਦੀ ਵੀ ਨਹੀਂ ਇਹਦੀ।
ਇੱਕ ਅਸੀਂ ਸਲੈਂਸਰ ਬਦਲਿਆ ਸੀਗਾ
ਅਸੀਂ
ਹਾਂ
ਜਾਲੀ ਵਾਲਾ,
ਚੇਂਜ ਕਰਕੇ ਜਾਲੀ ਵਾਲਾ ਪਾ ਕੇ ਦੂਜਾ ਦੇਖਿਆ ਸੀਗਾ ਆਵਾਜ਼, ਪਰ ਨਹੀਂ, ਇਹਦੀ ਆਵਾਜ਼ 'ਚ ਕੋਈ ਫਰਕ ਨਹੀਂ
ਕੋਈ ਫਰਕ ਹੀ ਨਹੀਂ ਪੈਂਦਾ ਆਵਾਜ਼ ਦਾ,
ਉਹ ਨਹੀਂ ਉਹ ਨਹੀਂ ਰਹੀ।
ਪਿਆ, ਇਹਦੀ ਆਵਾਜ਼ ਓਨੀ ਹੋਈ ਰਹੀ।
ਉਨੀ ਰਹਿਣੀ ਆਵਾਜ਼।
ਮੁੱਕ ਦੀ ਗੱਲ ਇਹ ਆ ਵੀ ਜਿਹੜੇ ਬੰਦੇ ਓਰੀਜਨਲ ਚੀਜ਼ ਦੇ ਸ਼ੌਕੀਨ ਆ ਉਹਨਾਂ ਵਾਸਤੇ ਬੈਸਟ ਆ।
ਸ਼ੌਕੀਨ ਆ, ਹਾਂਜੀ, ਉਹਨਾਂ ਵਾਸਤੇ ਇਹ ਚੀਜ਼ ਬੈਸਟ ਆ।
ਜਿਹੜੇ ਬੰਦੇ ਨੇ ਲਿਆ ਕੇ ਛੇੜਖਾਨੀ ਕਰਨੀ ਆ, ਪੰਪ ਤੋਂ ਤੇਲ ਤੂਲ ਵਧਾਉਣਾ, ਕੇਮ ਕੂਮ ਬਦਲਣੀ ਆ, ਉਹਨਾਂ ਵਾਸਤੇ ਨਹੀਂ ਬੈਸਟ।
ਹਾਂ, ਵਧਾਉਣਾ ਉਹਨਾਂ ਵਾਸਤੇ ਇਹ ਚੀਜ਼ ਨਹੀਂ ਸਹੀ ਗੀ, ਉਹਨਾਂ ਨੂੰ ਦੂਸਰੀ ਵਾਲੀ ਸ਼ਿਫਟ ਹੋਣਾ ਚਾਹੀਦਾ।
ਹਾਂ, ਤੁਸੀਂ ਸੰਤੁਸ਼ਟ ਹੋ ਵੀ ਓਕੇ ਚੱਲਦਾ ਹਨਾ?
ਹਾਂਜੀ, ਸਾਨੂੰ ਸੰਤੁਸ਼ਟੀ ਆ, ਓਕੇ ਚੱਲਦਾ। ਹਾਂਜੀ,
ਇਹਦੀ ਲਿਫਟ ਲੁਫਟ ਤੁਸੀਂ ਚੈੱਕ ਕਰੀ ਆ, ਕਿਵੇਂ ਆ?
ਹਾਂ, ਲਿਫਟ ਦੀ ਕਪੈਸਿਟੀ ਵਧੀਆ ਸੈੱਟ ਹੈਗਾ।
ਵਧੀਆ, ਪੂਰਾ ਵਜਨ ਵੁਜਨ ਚੱਕਦਾ।
ਹਾਂ, ਵਧੀਆ, ਪੂਰਾ ਵਧੀਆ ਵਜਨ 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 ਚੱਕਦਾ। ਇਹਦੀਆਂ
ਇਹਦੇ ਨਾਲ ਲਿਫਟ ਦੇ ਵਿੱਚ ਸੈਟਿੰਗਾਂ ਬਹੁਤ ਆਉਂਦੀਆਂ ਹਾਲੈਂਡ ਦੇ ਵਿੱਚ ਕਹਿੰਦੇ ਹਨਾ।
ਹੌਲੀ ਹੌਲੀ, ਹਾਂ, ਜਿੰਨੀ ਕੁ ਆਪਾਂ ਨੂੰ ਨੌਲੇਜ ਆ, ਆਪਾਂ ਨੂੰ ਮਤਲਬ ਪਤਾ, ਜਿਵੇਂ ਹੁਣ ਆਹ ਵਾ, ਇਹ ਮਤਲਬ ਇੱਕ ਵਾਰੀ ਐ ਹੋ ਗਿਆ ਸੀਗਾ, ਜਿਵੇਂ ਆਪਾਂ ਇੱਧਰ ਨੂੰ ਕਰ ਦਈਏ ਹੁਣ ਇਹ ਮਤਲਬ ਕਪੈਸਿਟੀ ਦੀ ਫੁੱਲ ਆਵੇ, ਇੱਥੇ ਉੱਤੇ ਲਿਖਿਆ ਹੋਇਆ।
ਹਾਂਜੀ ਹਾਂਜੀ। ਅੱਛਾ, ਲਿਖਿਆ ਵੀ ਹੈ।
ਹਾਂਜੀ, ਜਿਵੇਂ ਜਿਵੇਂ ਉਹਨਾਂ ਨੂੰ ਪਲੱਸ ਮਾਈਨਸ ਦੇ ਵਿੱਚ, ਜਿਵੇਂ ਹੁਣ ਇੱਧਰ ਨੂੰ ਐ ਕਰੀ ਜਾਵਾਂਗੇ, ਮਾਈਨਸ 'ਚ ਹੋਈ ਜਾਊਗੀ। ਇਹ ਮਤਲਬ ਘੱਟ ਵਰਕ ਸਲੋ ਹੋਈ ਜਾਊਗੀ।
ਫਿਰ ਇਹ ਕਹਿਣ ਦਾ ਮਤਲਬ ਸਲੋ ਹੁੰਦੀ ਆ।
ਹਾਂ, ਜਿਵੇਂ ਇੱਕੇ ਵਾਰੀ ਠਾਂ ਠਾਂ ਨਹੀਂ ਹੋਊਗੀ।
ਠੀਕ ਆ ਵੀਰੇ। ਅੱਛਾ ਜੀ, ਵੀ ਫੇਰ ਮਤਲਬ ਉਨੀ ਸਪੀਡ ਵੀ ਸਲੋ।
ਉਨੀ ਸਪੀਡ ਦਿਖਾਉਂਦੀ ਨਹੀਂ ਇਹ।
ਹਾਂ, ਜਿੰਨਾ ਨੂੰ ਪਰੇ ਨੂੰ ਫੁੱਲ ਕਰ ਦੋਗੇ ਫਿਰ ਫੁੱਲ ਕਰੋ।
ਹਾਂ, ਫੁੱਲ ਫੁੱਲ ਕਰ ਦੋਗੇ। ਫਿਰ ਇਹਦੀ ਵੀ ਆਹ ਸੈਟਿੰਗ ਹੁੰਦੀ ਆ ਇੱਕ, ਇੱਥੋਂ ਜਿਹਨੂੰ ਵੱਧ ਘਟਾਉਣ ਵਾਸਤੇ ਲਿਫਟ ਦੇ ਉੱਤੇ ਕਪੈਸਿਟੀ ਉੱਪਰ ਥੱਲੇ ਹੋ ਜਾਂਦਾ ਵਾ।
ਤੇ ਇਹਦੇ ਅੱਛਾ, ਇਹ ਉੱਪਰ ਥੱਲੇ ਹੋ ਜਾਂਦਾ,
ਇਹਦੇ ਨਾਲ ਵੀ ਇਹਦੀ ਮਤਲਬ ਪੈਂਦਾ ਵਾ ਫਰਕ।
ਪੈਂਦਾ ਫਰਕ।
ਹਾਂ ਤੇ
ਹਾਲੈਂਡ ਦੇ ਵਿੱਚ ਲਿਫਟ ਦੀਆਂ ਸੈਟਿੰਗਾਂ ਬਾਹਲੀਆਂ ਆ ਗਈਆਂ ਹਨਾ ਵੀਰੇ?
ਹਾਂਜੀ।
ਇਹ ਇਕੱਲੇ ਹਾਲੈਂਡ 'ਚ ਹੀ ਆ। ਮੈਂ ਦੂਜੇ ਟਰੈਕਟਰਾਂ 'ਚ
ਸਾਨੂੰ ਪਹਿਲਾਂ ਔਖਾ ਸੀਗਾ ਜਦੋਂ ਸ਼ੁਰੂਆਤ ਚ ਸਾਨੂੰ ਸਮਝ ਨਹੀਂ ਆਈ ਸੀਗੀ।
ਉਦੋਂ ਸਮਝ ਨਹੀਂ ਆਈ ਹੋਣੀ। ਹਾਂ
ਕਣਕ ਆਪਾਂ ਕਣਕ ਬੀਜੀ ਆ ਜਦੋਂ, ਉਦੋਂ ਪਹਿਲੀ ਵਾਰੀ ਇਹਦੇ ਨਾਲ ਕਈ ਚੀਜ਼ਾਂ ਦਾ ਪਤਾ ਹੀ ਨਹੀਂ ਲੱਗਦਾ ਸੀਗਾ।
ਹਾਂਜੀ। ਹੂੰ
ਹੁਣ ਇਹਦੀ ਇੱਕ ਇਹੋ ਜਿਹਾ ਉਹ ਮਤਲਬ ਕਹਿ ਦਿੰਦੇ ਆਪਾਂ ਮਗਰਲੇ ਬੰਨੇ ਉਹ ਕਿੱਲੀ ਜੀ ਆ, ਪੈਲੀ ਵਾਹੁਣ ਲੱਗੇ ਕਰਨੀ ਪੈਂਦੀ ਆ।
ਹੂੰ ਹੂੰ ਆ ਜਾਓ, ਆਪਾਂ ਦਿਖਾ ਹੀ ਦਿੰਨੇ ਆ। ਹੁਣ ਤਾਂ ਕਹਿਣ ਦਾ ਮਤਲਬ ਤੁਹਾਨੂੰ ਨਾੜ ਨਾੜ ਦਾ ਪਤਾ ਲੱਗ ਗਿਆ।
ਹੁਣ ਤਾਂ ਹਾਂਜੀ, ਜਿਵੇਂ ਜਿਵੇਂ ਹਜੇ ਵੀ ਪੂਰਾ ਮਤਲਬ ਆ ਜਿਹੜੀਆਂ ਚੀਜ਼ਾਂ ਵਾ, ਇਹਨੂੰ ਐ ਕੱਢ ਕੇ ਜਦੋਂ ਇਹਦੇ ਵਿੱਚ ਫਸ ਜਾਂਦੀ ਆ, ਉਦੋਂ ਇਹ ਝਟਕਾ ਨਹੀਂ ਦਿੰਦੀ, ਇੱਕ ਥਾਂ ਜੰਮ ਕੇ ਚੱਲਦੀ ਆ, ਜਿਵੇਂ ਆਪਾਂ ਰੂਟਾਵੀਟਰ ਚਲਾਉਣਾ ਵਾ।
ਹਾਂ ਹਾਂਜੀ, ਰੂਟਾਵੀਟਰ ਚਲਾਉਣਾ। ਕਹਿਣ ਦਾ ਮਤਲਬ ਕੰਟਰੋਲਰ ਬੰਦ ਹੀ ਹੋ ਜਾਂਦਾ।
ਕੰਟਰੋਲਰ, ਹਾਂ, ਬੰਦ ਹੋ ਜਾਂਦਾ ਕੰਟਰੋਲਰ।
ਹਾਂ।
ਇਹ ਮਤਲਬ ਲਿਫਟ ਨੂੰ ਮਿਲਦਾ ਰਹਿੰਦਾ ਵਾ ਥੋੜਾ ਥੋੜਾ।
ਹੂੰ। ਪਿਛਲੇ ਹਿੱਸੇ ਦਾ ਕਿਵੇਂ ਲੱਗਿਆ?
ਪਿਛਲੇ ਹਿੱਸੇ ਦਾ ਉਹਨਾਂ ਦੇ
ਨਿੱਗਰ ਆ, ਸਟਰੋਂਗ ਆ ਜਾਂ ਕੋਈ ਦਿੱਕਤ ਆ ਤੁਹਾਨੂੰ?
ਨਹੀਂ, ਉਹ ਇੱਕ ਪ੍ਰੋਬਲਮ ਆ ਜਿਹੜੀ ਆਪਾਂ ਕਹਿ ਸਕਦੇ ਆ ਮਾਈਨਰ ਜੀ ਆਉਂਦੀ ਆ, ਜਿਹੜੀ ਗੂੰਜ ਦਾ ਮਾੜਾ ਮਾੜਾ ਜਿਹਾ।
ਹਾਂਜੀ, ਕਿਹੜੀ? ਮਾੜਾ ਮਾੜਾ ਗੂੰਜਦਾ। ਨਹੀਂ, ਉਹਦਾ ਹੱਲ ਤਾਂ ਨਾਲੇ ਵੀਰੇ ਕਹਿੰਦੇ ਨਾ ਸਾਰੇ ਦੱਸਦੇ ਆ ਮੈਂ ਵੀ।
ਹਾਂ ਹਾਂ, ਆਪਣੇ ਕੋਲੇ ਹੈਗਾ ਇੱਕ ਆਪਣੇ ਬੰਦੇ ਉਹਨਾਂ ਕੋਲੇ ਮਤਲਬ ਪਹਿਲਾਂ ਹੈਗਾ, ਉਹਨਾਂ ਨੇ ਦੱਸਿਆ ਇਹਦੇ 'ਚ ਨਾ ਇੱਥੇ ਵਾਲ ਲੱਗ ਜਾਂਦਾ, ਉਹਦੇ ਨਾਲ ਉਹਨੂੰ ਹਟ ਜਾਂਦੀ, ਪਰ ਆਪਾਂ ਨੂੰ ਉਨੀ ਨਹੀਂ ਮਤਲਬ ਮਹਿਸੂਸ ਹੋਈ, ਕੋਈ ਮਾਈਨਰ ਜੀ ਜਿਵੇਂ ਕਹਿ ਦਈਏ।
ਹਾਂ ਹਾਂ। ਤੁਸੀਂ ਕਢਵਾਈ ਅੱਜ ਤੱਕ ਨਹੀਂ?
ਨਹੀਂ, ਆਪਾਂ ਅਜੇ ਤੱਕ ਨਹੀਂ ਕਢਾਈ, ਹਜੇ ਨਹੀਂ ਕਢਾਈ।
ਹਲੇ ਨਹੀਂ ਕਢਵਾਈ। ਉਹ ਜੇ ਆਈ ਵੀ ਨਾ,
ਹੁਣ ਇਹਦੀ ਸਰਵਿਸ ਹੋਣ ਵਾਲੀ ਆ ਪਹਿਲੀ, ਹਾਂ, ਉਦੋਂ ਆਪਾਂ ਵੇਖ ਲਾਂਗੇ।
ਉਹ ਕਢਾ ਜਾਣਗੇ ਫਿਰ ਆ ਕੇ। ਹਾਂ, ਕਿਉਂਕਿ ਕਹਿੰਦੇ ਆ ਨਾ ਜੇ ਨਹੀਂ ਕਢਾਉਂਦੇ ਫਿਰ ਇਹ ਸੀਲ ਲੀਕ ਕਰ ਦਿੰਦਾ ਕਹਿੰਦੇ ਆ।
ਹੁਣ ਥੋੜਾ ਜਿਹਾ ਤਾਂ ਵੀ ਕਹਿੰਦੇ ਆ, ਪਰ ਆਪਣੇ ਨਾਲ ਹਜੇ ਹੋਇਆ ਨਹੀਂ, ਆਪਾਂ ਨੂੰ ਪਤਾ ਨਹੀਂ ਇਸ ਚੀਜ਼ ਦਾ।
ਕਿਉਂਕਿ ਤੇ ਚਲੋ ਫਿਰ ਵੀ ਤੁਸੀਂ ਉਹ ਵਾਲ ਜਿਹਾ ਲਵਾ ਹੀ ਦਿਓ, ਕੰਮ ਪੱਕਾ ਹੋ ਜਾਂਦਾ, ਸਾਰੀ ਉਮਰ ਦਾ ਫਿਕਰ ਲਾਹ ਜਾਂਦਾ।
ਹਾਂਜੀ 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 ਹਾਂਜੀ।
ਤੇ ਆ ਡਿਸਟ੍ਰੀਬਿਊਟਰ ਤਾਂ ਨਾਲ ਹੀ ਆਏ ਹੋਣੇ।
ਇਹ ਨਾਲ ਹੀ ਆਏ ਆ, ਇਹ ਆਪਾਂ ਵਰਤੇ ਨਹੀਂ ਅਜੇ ਤੱਕ ਉਦੋਂ ਦਾ।
ਓਂ ਖੇਤੀ ਤੇ ਚੱਲ ਰਿਹਾ।
ਹੁਣ ਹਾਂ, ਖੇਤੀ ਤੇ ਚੱਲ ਰਿਹਾ।
ਯਾਰ ਵੀਰੇ ਇਹਨਾਂ ਨੇ ਇੱਧਰ ਦੀ ਆਈ ਆਹ ਹਾਲੈਂਡ ਦਿੰਦਾ ਜੈਕ ਹਨਾ?
ਇਹ ਜੈਕ ਦਿੰਦਾ ਜੀ,
ਇਹ 3630 ਤੋਂ ਲੈ ਕੇ ਮੈਨੂੰ ਲੱਗਦਾ ਸਾਰੇ ਮਾਡਲਾਂ 'ਚ ਹੀ ਆਉਂਦਾ ਆਉਂਦਾ ਨਾ।
ਇਹ ਸਾਰੇ ਮਾਡਲ ਚ ਆਉਂਦਾ ਵਾ। ਹਾਂਜੀ ਹਾਂਜੀ। ਇਹ ਵੀ
ਇਹਦਾ ਬੈਨੀਫਿਟ ਲੱਗਦਾ ਕਿ ਨਹੀਂ? ਕਿ ਨਹੀਂ ਕੰਪਨੀ ਨੇ ਉਦਾਂ ਹੀ ਲਾਇਆ, ਤੁਹਾਡਾ ਦਿਮਾਗ ਕੀ ਕਹਿੰਦਾ ਵੀ ਇਹਦਾ ਬੈਨੀਫਿਟ ਹੈਗਾ ਉਹ?
ਇਹਦਾ ਬੈਨੀਫਿਟ ਆਪਾਂ ਇਹ ਲਾ ਸਕਦੇ ਹਾਂ, ਥੋੜਾ ਲਿਫਟ ਤੇ ਲੋਡ ਘੱਟ ਪੈਂਦਾ ਹੋਊਗਾ ਜੇ ਆਪਾਂ ਇਹ ਸੋਚਿਆ ਜਾਵੇ।
ਵੀ ਇੱਕ ਸਪੋਰਟ ਬਾਹਰੋਂ ਲੱਗ ਗਈ।
ਸਪੋਰਟ ਬਾਹਰੋਂ ਲੱਗ ਗਈ ਆ ਭਾਰ ਵਜਨ ਚੱਕਣ ਵਾਸਤੇ, ਅੰਦਰ ਪ੍ਰੈਸ਼ਰ ਨਾਲ ਲਾਉਣਾ, ਇੱਕ ਨੂੰ ਨਾਲ ਬਾਹਰੋਂ ਸਪੋਰਟ ਮਿਲਣੀ ਆ।
ਹਾਂ, ਕਿਉਂਕਿ ਕਜਾ ਨੇ ਅੰਦਰੋਂ ਸਿੱਧਾ ਪ੍ਰੈਸ਼ਰ ਨਾਲ ਸਿੱਧੀ ਲੱਗ ਗਈ। ਬਣਾਇਆ ਤਾਂ ਨਿੱਗਰ ਆ। ਪਿਛਲੇ ਦੇ ਡਾਇਰੈਕਸ਼ਨਾਂ ਦਿਖਾਈ ਇਹਨਾਂ ਨੇ ਪੂਰੀਆਂ ਜਿਵੇਂ ਨਾ 75 ਵਾਲੀਆਂ, ਹੈ 65 ਹਾਰਸ ਪਾਵਰ ਹੀ ਆ ਭਾਵੇਂ ਟਰੈਕਟਰ, ਡੈਕਸ਼ਨਾਂ ਇਹਨੂੰ ਵੱਡੀਆਂ ਹੀ ਆਉਂਦੀਆਂ ਹਨਾ।
ਤੇ ਇਹਦੀਆਂ ਡੈਕਸ਼ਨਾਂ ਨਾਲ ਹੀ ਇਹ ਟਰੈਕਟਰ ਚੱਲਦੇ ਆ ਜੇ ਦੇਖਿਆ ਜਾਵੇ, ਇਹਨਾਂ ਦੀ ਪਾਵਰ ਹੀ ਡੈਕਸ਼ਨਾਂ 'ਚ ਲੁਕੀ ਹੋਈ ਆ।
ਹਾਂ, ਹਾਲੈਂਡ ਦੀ, ਕਿਉਂਕਿ ਇਹ ਟਰਾਲੀ ਟਰੂਲੀ ਇਹਨਾਂ ਕਰਕੇ ਖਿੱਚਦਾ,
ਹਾਲੈਂਡ ਦੀ, ਇੰਨਾ ਕਰਕੇ ਖਿੱਚਦਾ ਨਹੀਂ, ਟਰਾਲੀ ਨਹੀਂ ਖਿੱਚੀ ਜਾਵੇ, ਜਮਾਂ ਸੀਟ ਦੇ ਕੋਲ।
ਕਿਉਂਕਿ ਇਹਦੀ ਟਰਾਲੀ ਜਮਾਂ ਸੀਟ ਦੇ ਕੋਲ ਆ ਜਾਂਦੀ।
ਇਹ ਵੀ ਇੱਕ ਗੱਲ ਵੇਖੀ ਆ, ਪਰ ਨੋਟ ਕੀਤੀ, ਇਹਦੀਆਂ ਲੱਤਾਂ ਕਰਕੇ ਹੁੰਦਾ ਵਾ।
ਹੂੰ ਹੂੰ ਜਾਂ ਲੱਤਾਂ ਦੀ ਤੁਹਾਨੂੰ ਦਿੱਕਤ ਆ ਕਿ ਨਹੀਂ?
ਟਰਾਲੀ ਕੋਈ ਟਰਾਲੀ ਨਹੀਂ ਪੈਂਦੀ ਗੀ, ਕੋਈ ਹੋਰ ਨਹੀਂ ਟਰਾਲੀ ਪੈਂਦੀ ਜੇ ਆਪਾਂ ਹੋਰ ਪਾਉਣੀ ਹੋਵੇ।
ਉਹ ਦਿੱਕਤ ਆ
ਟਰਾਲੀ ਪਾਉਣੀ ਔਖੀ, ਟਰਾਲਾ ਪਾਉਣਾ ਸੌਖਾ। ਆਪਣੇ ਟਰਾਲੇ ਆ ਉਹ ਪੈ ਜਾਂਦੇ ਆ, ਟਰਾਲੀ ਨਹੀਂ ਪੈਂਦੀ ਗੀ ਕਿਸੇ।
ਵੀ ਜਿਹੜੀ ਲੰਮੇ ਹੁੱਕ ਵਾਲੀ ਆ ਉਹ ਪੈ ਜਾਂਦੀ,
ਹਾਂ, ਉਹ ਪੈ ਜਾਂਦੀ ਆ, ਜਿਹੜੀ ਛੋਟੀ ਵਾਲੀ ਫਿਰ ਮੁੜਦੀ ਬਹੁਤ ਔਖੀ ਆ, ਨਾਲ ਵੀ ਲੱਗ ਜਾਂਦੀ ਆ, ਇਧਰੋਂ ਟਾਇਰਾਂ ਨਾਲ ਲੱਗ ਜਾਂਦੀ, ਕਟਾਈ ਨਹੀਂ ਹੁੰਦੀ ਉਨੀ।
ਉਹ ਨਾਲ ਲੱਗ ਜਾਂਦੀ ਹੋਣੀ। ਇਹ ਵਾਲੀ ਕੰਪਲੇਂਟ ਨਾ ਮੇਰੇ ਨਾਲ ਅੱਗੇ ਵੀ ਵੀਰਾਂ ਨੇ ਵੀਡੀਓ ਦੇ ਵਿੱਚ ਸਾਂਝੀ ਕਰੀ ਆ।
ਇਹ ਇੱਕ ਕੰਪਲੇਂਟ ਆਪਾਂ ਗਿਣ ਸਕਦੇ ਹਾਂ ਥੋੜੀ ਜੀ, ਹਾਂ ਮਾਈਨਸ ਪੁਆਇੰਟ ਲਾ ਸਕਦੇ ਹਾਂ ਇਹਦਾ।
ਹਾਂ, ਥੋੜਾ ਜਿਹਾ ਮਾਈਨਸ ਪੁਆਇੰਟ ਲਾ ਸਕਦੇ ਆ ਆਪਾਂ, ਕਿਉਂਕਿ ਜਿਹੜੇ ਦੂਜੇ ਟਰੈਕਟਰ ਉਹਨਾਂ ਦੀ ਹੁੱਕ ਪਿੱਛੇ ਆ ਜਾਂਦੀ।
ਹਾਂ, ਜੇ ਇਹਨੂੰ ਬਣਾਉਣਾ, ਜਿਹਦਾ ਆਪਾਂ ਕਹਿ ਦਈਏ ਟਰਾਲੀ ਬਣਾਉਣੀ ਜਾਂ ਰੂਟਾਵੀਟਰ ਪਾਉਣਾ, ਜਿਹੜੇ ਇਹਦੇ ਸੰਦ ਆ, ਜੇ ਆਪਾਂ ਕਹਿ ਦਈਏ ਇਹਦੇ ਹੀ ਬੰਨ ਗਏ, ਇਹਦੇ ਮਗਰ ਹੀ ਪੈਣ ਵਾਲੀ ਗੱਲ ਆ, ਦੂਸਰੇ ਹੋਰ ਮਗਰ ਨਹੀਂ ਆਪਾਂ ਦੂਸਰੇ ਮਗਰ ਨਹੀਂ ਪਾ ਸਕਦੇ ਗੇ।
ਉਹ ਇਹਦੇ ਬੰਨਗੇ, ਦੂਜਿਆਂ ਮਗਰ ਨਹੀਂ ਪੈਣੇ ਫਿਰ। ਹਾਂ,
ਜਿਵੇਂ ਇਹਦਾ ਕ੍ਰਾਸ ਵੀ ਵੱਡਾ ਲੱਗਦਾ, ਦੂਸਰਿਆਂ ਦੇ ਕ੍ਰਾਸ ਵੀ ਛੋਟਾ ਨੇ।
ਇਹਦਾ ਡੰਡਾ ਹੀ ਬਹੁਤ ਲੰਬਾ, ਮੈਂ ਕਹਿੰਦਾ ਹੋਣਾ 3 ਫੁੱਟ ਦਾ ਤਾਂ
ਹਾਂਜੀ ਹਾਂਜੀ, ਹਾਂ, ਇੰਨਾ ਆਰਾਮ ਨਾਲ ਹੀ ਹੋਊਗਾ।
ਹੋਊਗਾ ਹਨਾ, ਕਿਉਂਕਿ ਡੰਡਾ ਬਹੁਤ ਬਹੁਤ ਲੰਬਾ ਵਾ।
ਉਹਦੇ ਨਾਲ ਇਹ ਚੀਜ਼ ਦਾ ਫਰਕ ਪੈ ਜਾਂਦਾ ਨਾ, ਉਹਨਾਂ ਨੇ ਫਿਰ ਸੈਟਿੰਗ ਹੀ ਆਪਦੀ ਉਸ ਹਿਸਾਬ ਨਾਲ ਕੀਤੀ ਹੋਈ ਆ।
ਇਹ ਨਾ ਇਹਦੇ ਜ਼ੋਰ ਲਾਉਣ ਦਾ ਕਾਰਨ ਹੀ ਇਹ ਆ ਵੀ ਇਹ ਲੰਬੀਆਂ ਕਰਕੇ ਟਰਾਲੀ ਦਾ ਵੀ ਇਹਦਾ ਫਾਇਦਾ ਤੇ ਇੰਪਲੀਮੈਂਟ ਵੀ।
ਲੰਬੀਆਂ ਕਰਕੇ ਜ਼ੋਰ ਲਾਉਂਦੇ,
ਇਹ ਆਪਾਂ ਕਦੇ ਦੇਖਦੇ ਨੇ ਨਾ ਦੁਆਬੇ ਵਾਲੇ ਵੀ ਟਰਾਲੀਆਂ ਕਿੰਨੀ ਹਾਈ ਸਪੀਡ 'ਚ ਕੱਢ ਦਿੰਦੇ ਆ, ਉਹ ਇਸੇ ਕਰਕੇ ਨਿਕਲ ਜਾਂਦੀਆਂ ਵੀ ਸਿੱਧਾ ਟਾਇਰਾਂ ਦੇ ਅੱਧ 'ਚ ਇੱਕ ਹਿਸਾਬ ਦਾ ਜ਼ੋਰ ਭਰ ਜਾਂਦਾ।
ਕਿੰਨੇ ਹਾਈ ਸਪੀਡ 'ਚ ਕੱਢ ਦਿੰਦੇ ਆ। ਜ਼ੋਰ ਭਰ ਜਾਂਦਾ
ਦੂਜੇ ਟਰੈਕਟਰਾਂ ਦੀਆਂ ਹੁੱਕਾਂ ਹੈਗੀਆਂ ਇੱਥੇ, ਟਾਇਰਾਂ ਦੇ ਇੱਥੇ, ਉਹ ਜ਼ੋਰ ਨਹੀਂ ਲਾਉਂਦੀਆਂ।
ਇੱਥੇ, ਉਹ ਜ਼ੋਰ ਨਹੀਂ ਲਾਉਂਦੇ ਪੂਰਾ, ਜ਼ੋਰ ਨਹੀਂ ਲਾਉਂਦੇ।
ਇਹਦਾ ਸਿੱਧਾ ਜ਼ੋਰ ਉੱਥੋਂ ਭਰਿਆ ਜਾਂਦਾ ਮੁੱਢ 'ਚੋਂ।
ਜਿਵੇਂ ਹੁਣ ਆਪਣੇ ਬਹੁਤ ਪੁਰਾਣੇ ਟਰੈਕਟਰ 911 HMT ਕਹਿ ਦਿੰਦੇ ਆ, ਉਹਦੀਆਂ ਰਿਡਕਸ਼ਨਸ ਆਉਂਦੀਆਂ ਸੀਗੀਆਂ, ਆਉਂਦੀਆਂ ਤੇ ਉਹ ਸਭ ਤੋਂ ਵੱਧ ਜ਼ੋਰ ਮਾਰਦਾ ਉਹ ਵੀ ਤਾਂ ਹੀ ਅੱਜ ਤੱਕ ਕਾਮਯਾਬ ਆ, ਉਹ ਜ਼ੋਰ ਦੇ ਪੱਖੇ ਆ।
ਹਾਂ, ਉਹਦੇ ਵੀ ਆਉਂਦੀਆਂ, ਉਹ ਤਾਂ ਹੀ ਕਾਮਯਾਬ ਆ, ਕਿਉਂਕਿ ਇਹਦੇ ਨਾਲ ਇੱਕ ਹਿਸਾਬ ਦੇ ਚੱਕਰ ਹੀ ਬਣ ਜਾਂਦੇ ਆ। ਐਕਸਲ ਸਿੱਧੇ ਗਏ, ਪਿੱਛੇ ਅੱਗੇ ਗਰਾਰੀਆਂ ਬਣ ਗਈਆਂ, ਉਹ ਚੱਕਰ ਬਣ ਜਾਂਦੇ ਆ, ਮਰਦਾ ਨਹੀਂ ਟਰੈਕਟਰ ਜਿਹਦੇ ਨਾਲ।
ਹਾਂ, ਐਕਸਲ ਸਿੱਧੇ ਗਏ ਆ, ਹਾਂ ਗਰਾਰੀਆਂ। ਮਰਦਾ ਨਹੀਂ ਜਿਹਦੇ ਨਾਲ ਆਪਾਂ ਇਹ ਗੱਲ ਕਹਿ ਸਕਦੇ।
ਤੇ ਮਾਈਲੇਜ ਮੂਲੇਜ ਕਿਵੇਂ ਵੀਰੇ, ਤੇਲ ਤੂਲ ਕਿਵੇਂ ਲੱਗਾ, ਜ਼ਿਆਦਾ ਖਾਂਦਾ ਘੱਟ ਖਾਂਦਾ, ਤੁਹਾਨੂੰ ਕਿਵੇਂ ਦਾ ਲੱਗਦਾ?
ਜਿੰਨਾ ਕੁ ਆਪਾਂ ਨੂੰ ਆਈਡੀਆ ਵੇਖਿਆ ਵਾ, ਜਿਹਦਾ ਦੇ ਇੰਪਲੀਮੈਂਟ ਜਿੰਨੇ ਉਹਨਾਂ ਨੇ ਕਹੇ ਆ ਉਹਦੇ ਅਕੋਰਡਿੰਗ ਪਾ ਕੇ ਵੇਖੀਏ ਫਿਰ ਤਾਂ ਮਾਈਲੇਜ ਸਹੀ ਆਉਂਦੀ ਆ।
ਹੂੰ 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 ਓਕੇ।
ਜੇ ਆਪਾਂ ਉਹਦੇ ਅਕੋਰਡਿੰਗ ਨਹੀਂ ਪਾਉਂਦੇਗੇ ਫਿਰ ਤਾਂ ਤੁਹਾਨੂੰ ਨਹੀਂ ਪਤਾ ਵਾ ਉਨੀ ਮਾਈਲੇਜ ਨਹੀਂ।
ਫਿਰ ਹਾਂ, ਜਦੋਂ ਪਾਏ ਪਿੱਛੇ 8 9।
ਹਾਂ, ਤੇ ਫਿਰ ਇਹਦੀ ਜਿਹੜੀ ਆਪਣਾ ਮੂਡ ਦੀ ਆ, ਇਕੋ ਪਲੱਸ ਚ ਲਾ ਲਈਦਾ, ਜੇ ਘੱਟ ਵੀ ਪਾਵਰ ਵਾਲਾ ਸੰਦ ਪਾਇਆ, 11 ਹਲ ਪਾ ਕੇ ਮੰਨ ਲਓ ਵਾਹੀ ਕਰਨੀ ਆ, 18 19 ਤਵੀ 20 ਤਵੀਆਂ ਤੇ ਵਾਹੀ ਕਰਦੇ ਆ, 18 ਤੇ ਕਰਦੇ ਆ, ਫਿਰ ਆਪਾਂ ਇਕੋ ਪਲੱਸ ਚ ਲਾ ਕੇ ਜਾਂ ਇਕੋ ਚ ਲਾ ਕੇ ਵਾਹ ਲਈਦਾ, ਫਿਰ ਵੀ ਤੇਲ ਦਾ ਖਰਚਾ ਘੱਟ ਜਾਂਦਾ।
ਹੂੰ ਹੂੰ ਹੂੰ
ਜੇ ਪਾਵਰ ਚ ਲਾਉਣੇ ਆ ਉਦੋਂ ਤੇਲ ਦਾ ਖਰਚਾ ਵੱਧਦਾ।
ਠੀਕ ਹੈ।
ਇਹਦੇ ਚ ਆਪਾਂ ਆਮ ਜਿਹੜੇ ਦੂਜੇ ਟਰੈਕਟਰ ਆਉਂਦੇ CRD ਤੋਂ ਬਿਨਾਂ, ਉਹਦੇ ਚ ਆਪਾਂ ਇਹਦੇ ਚ ਇਹ ਚੀਜ਼ ਨੂੰ ਗਿਣ ਸਕਦੇ ਹਾਂ, ਤੇਲ ਦੀ ਆਪਾਂ ਨੂੰ ਬਚਤ ਮਿਲ ਜਾਂਦੀ ਇਹਦੇ ਵਿੱਚ।
ਹੂੰ ਇਹਦੇ ਚੋਂ ਬਚਤ ਹੋ ਜਾਂਦੀ ਕਿਉਂਕਿ ਇਹਦੇ ਚ ਇੰਜਣ 2 3 ਆ ਗਈ
ਹਾਂ, ਤਿੰਨ ਆ ਗਏ, ਇਹ ਆਪਾਂ ਕਹਿ ਸਕਦੇ ਹਾਂ ਛੋਟੇ ਦਾ ਛੋਟਾ, ਵੱਡੇ ਦਾ ਵੱਡਾ, ਛੋਟਾ ਤੇ ਪਿੰਡ ਚਲਾਉਣਾ ਵੱਡਾ, ਉਦੋਂ ਤੇਲ ਬਚਾ ਦਿੰਦਾ।
ਵੀ। ਹਾਂ, ਵੀ ਸੜਕ ਤੇ ਜਾਣਾ ਛੋਟਾ, ਖੇਤ 'ਚ ਆਪਾਂ ਕੋਈ ਇੰਪਲੀਮੈਂਟ ਚਲਾਉਣੇ ਵੱਡਾ, ਵੀ ਉਦੋਂ ਤੇਲ ਆਪਣਾ ਬਚਾ ਦਿੰਦਾ। ਹਾਂ, ਕਿਉਂਕਿ ਰੋਡ ਸਪੀਡ ਤਾਂ ਉਨੀ ਹੀ ਰਹਿਣੀ ਇਹਦੀ।
ਰੋਡ ਸਪੀਡ ਤਾਂ ਉਨੀ ਹੀ ਰਹਿਣੀ ਆ।
ਹਾਂ, ਤੇ ਕਿੰਨਾ ਚੱਲ ਗਿਆ? ਇਹ ਚੱਲ ਗਿਆ 266 ਘੰਟੇ ਵੀਰੇ।
266 ਘੰਟੇ ਚੱਲ ਗਿਆ ਜੀ।
ਹਾਂ, ਵੇਖੀਏ ਆਵਾਜ਼ ਬੂਝ ਇਹਦੀ।
ਹਾਂਜੀ, ਜ਼ਰੂਰ ਜੀ। ਇਹ ਪੂਰੀ ਸੈਲਫ ਲਾਉਣੀ ਪੈਂਦੀ ਗੱਡੀ ਵਰਗੀ।
ਅੱਛਾ, ਪੂਰੀ।
ਪੂਰੀ ਕੱਟ ਕੇ।
ਹੁਣ ਕੱਟ ਕੇ ਲੱਗੂ ਫਿਰ ਤਾਂ ਜਮਾ ਕਾਰ ਵਾਲਾ ਹਿਸਾਬ ਹੀ ਆ ਯਾਰ। ਉਹ ਵੀ ਇੱਕ ਵਾਰੀ ਐ ਸਲਿੱਪ ਮਿਸ ਚਲੇ ਜੇ ਨਾ ਸਲਪ, ਸੌਰੀ, ਇਹ ਕੱਟ ਕੇ ਲਾਉਣੀ ਪੈਂਦੀ ਉਹਦੀ।
ਹਾਂਜੀ ਹਾਂਜੀ। ਇਹ ਆਪਾਂ ਇੱਥੇ ਵਾਹੀਦਾ 1700 ਚੱਕਰ ਤੇ। ਤੁਹਾਨੂੰ ਆਵਾਜ਼ ਦਾ ਹੀ ਤੁਹਾਨੂੰ ਫਰਕ ਲੱਗੂਗਾ, ਇੱਧਰ ਦੇਖੋ।
ਹਾਂਜੀ, ਇੱਕੋ
ਇਹ ਤੋਂ ਕੀਤਾ ਨਾ ਇੱਕ ਆਵਾਜ਼ ਦੇ ਵਿੱਚ ਹੁਣ ਇੱਥੇ ਦਾ ਰੇਸ
ਹਾਂ, ਉਹ ਸੂਈ ਹਿੱਲਦੀ ਆ। ਹਾਂ
ਆਵਾਜ਼ 'ਚ ਵੀ ਫਰਕ ਪੈ ਗਿਆ, ਲੋਡ ਜ਼ਿਆਦਾ ਦਿਖਾਉਣ ਲੱਗ ਗਿਆ ਟਰੈਕਟਰ।
ਹਾਂ,
ਇੱਥੇ ਜਮਾਂ ਹੀ ਬੰਦ ਹੋ ਗਿਆ। ਜੇ ਸੜਕ ਤੇ ਚਲਾਉਣਾ ਉਦੋਂ ਇੱਥੇ ਚੱਲਦਾ, ਇੱਥੇ
ਹੂੰ। ਮੀਟਰ ਦੇ ਉੱਪਰ ਵੀ ਮੈਨੂੰ ਦੱਸਦਾ ਵਾ।
ਮੀਟਰ ਦੇ ਵੀ
ਮਾੜਾ ਜਾਈ ਉੱਪਰ ਵੀਰੇ, ਦੇਖਿਓ ਆਇਆ ਉੱਪਰ। ਆਹ ਚੀਜ਼ ਦੇਖੀ ਜੇ ਵਿੱਚ ਆ ਸਕੇ ਤੇ ਇਹ ਆਹ ਇਕੋ ਆ ਗਿਆ। ਆਹ ਕੀ ਆ ਗਿਆ?
ਪਾਵਰ
ਪਾਵਰ ਆ ਗਿਆ।
ਇਹ ਇਕੋ ਪਲੱਸ।
ਆਹ ਇਕੋ ਪਲੱਸ ਸੈਂਟਰ 'ਚ ਸਭ ਤੋਂ ਜ਼ਿਆਦਾ ਜ਼ੋਰ ਲਾਉਂਦਾ ਵੇ। ਰੇਸ ਦਾ ਪਤਾ ਲੱਗਦਾ ਨਾ 1500 ਚੱਕਰ ਤੋਂ ਇੱਥੇ ਟੱਪ ਜਾਂਦਾ ਆਵੇ। ਇੱਥੇ ਫਿਰ 1500 ਤੇ ਆ ਗਿਆ। ਸੁੱਚ ਤੋਂ ਹੀ ਬੰਦ ਆ ਹਨਾ ਵੀਰੇ?
ਇਹ ਬੰਦ ਵੀ ਬਈ ਸੋਚ ਤੇ ਹੁੰਦਾ ਜੀ,
ਹਾਂ, 4x4 ਇਹਦੇ ਅਗਲੇ ਟਾਇਰਾਂ ਨਾਲ 4x4 ਦਾ ਫਾਇਦਾ ਹੈਗਾ,
ਫਾਇਦਾ ਹੀ ਆ ਜੀ,
ਉਚਾਈ 'ਚ ਪੈਂਦਾ ਫਰਕ।
ਚਾਹੀ 'ਚ ਫਰਕ ਪੈਂਦਾ। ਜਿਹੜੀ ਚੀਜ਼ ਲੱਗੀ ਆ ਅਕਸਰ ਉਹਨਾਂ ਨੇ ਲਾ ਕੇ ਭੇਜੀ, ਉਹਦਾ ਫਾਇਦਾ ਹੀ ਆ 4x4 ਦਾ।
ਹਾਂ, ਇਸ ਟਰੈਕਟਰ ਦੇ ਵਿੱਚ ਕੋਈ ਤੁਹਾਨੂੰ ਦਿੱਕਤ ਆਈ ਹੋਵੇ, ਕੋਈ ਨਿੱਕੀ ਮੋਟੀ ਕੋਈ ਵੀ ਦਿੱਕਤ ਆਈ ਹੋਵੇ ਅੱਜ ਤੱਕ, ਕੋਈ ਸੈਂਸਰ ਦੀ ਜਾਂ ਕੁਛ ਵੀ? 6 ਮਹੀਨੇ ਹੋ ਗਏ ਜਿਵੇਂ ਤੁਹਾਨੂੰ ਚਲਾਉਂਦਿਆਂ ਨੂੰ।
ਨਹੀਂ,
ਕਹਿਣ ਦਾ ਮਤਲਬ ਆਪਣੇ ਜ਼ਿਮੀਂਦਾਰ ਵੀਰ ਜਿਹੜੀ ਚੀਜ਼ ਤੋਂ ਡਰਦੇ ਆ, ਪਾਣੀ ਪੂਣੀ ਪਾ ਕੇ ਦੇਖਿਆ ਤੇ
ਪਾਣੀ ਅਸੀਂ ਇਹਨੂੰ ਉਹ ਸਗੋਂ ਕਹਿੰਦੇ ਸੀਗੇ ਵੀ ਡੈਗ ਤੋਂ ਧਵਾ ਕੇ ਲਿਆਇਓ, ਸਾਡੇ ਕੋਲੋਂ ਧਵਾਇਓ, ਵਿੱਚ ਪਾਣੀ ਨਾ ਪਾਉਣ ਦਿਓ, ਤੇ ਆਪਾਂ ਇਹਨੂੰ ਘਰੇ ਧੋਤਾ, ਮੋਟਰ ਦੇ ਉੱਤੇ ਧੋਤਾ, ਇਹਨੂੰ ਕੋਈ ਚੱਕਰ ਨਹੀਂ ਹੋਇਆ।
ਕੋਈ ਚੱਕਰ ਨਹੀਂ ਗਾ।
ਹਾਂ, ਇੱਕ ਵਾਰੀ ਐਂ ਵਾਹਣ ਦੇ ਵਿੱਚ ਲੈ ਗਏ, ਖੁੱਭ ਗਏ ਟਰੈਕਟਰ, ਦੂਜਾ ਕੱਢਦੇ ਸੀਗੇ, ਲਿਬੜ ਗਏ ਸਾਰਾ, ਉਹਦੇ ਨਾਲ ਫਿਰ ਬਾਅਦ ਚ ਆ ਕੇ ਉਵੇਂ ਘਰੇ ਧੋਤਾ, ਕੋਈ ਦਿੱਕਤ ਨਹੀਂ ਹੋਈ।
ਹੂੰ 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 ਵੀ ਕੋਈ ਦਿੱਕਤ ਵਾਲੀ।
ਬਾਅਦ 5 ਮਿੰਟਾਂ ਬਾਅਦ ਸਟਾਰਟ ਕਰ ਲਿਆ ਇਹਨੂੰ, ਸਟਾਰਟ ਹੋ ਗਿਆ।
ਦੋ ਤਿੰਨ ਡਰ ਬੈਠੇ ਆ ਆਪਣੇ ਜ਼ਿਮੀਂਦਾਰ ਵੀਰਾਂ ਦੇ ਦਿਮਾਗ 'ਚ, ਪਾਣੀ ਵਾਲਾ ਡਰ ਤੇ ਜ਼ੋਰ ਵਾਲਾ ਡਰ।
ਜ਼ੋਰ ਵਾਲਾ ਡਰ, ਹਾਂ,
ਤੇ ਦੋਵੇਂ ਵੀਰ ਮੇਰੇ ਨੇ ਕਲੀਅਰ ਕਰਤੇ ਆ ਵੀ ਪਾਣੀ ਤੋਂ ਵੀ ਕੋਈ ਦਿੱਕਤ ਨਹੀਂ ਗੀ ਤੇ ਜ਼ੋਰ ਵੀ ਵੀਰਾ ਕਹਿੰਦਾ ਵੀ ਇੱਕ ਯਾਰ ਇਹ ਸੇਕ ਸੂਕ ਤਾਂ ਨਹੀਂ ਮਾਰਦਾ ਜਿਵੇਂ ਹੁਣ ਗਰਮੀ ਚੱਲਦੀ ਹੈ?
ਪਾਣੀ ਤੋਂ ਵੀ ਕੋਈ ਦਿੱਕਤ ਨਹੀਂ ਗਈ।
ਨਹੀਂ, ਦੂਜੇ ਨਾਲੋਂ ਬਹੁਤ ਘੱਟ ਮਾਰਦਾ।
ਘੱਟ ਹੀ ਆ। ਵੈਸੇ ਤਾਂ ਟਰੈਕਟਰ ਸਾਰਾ ਹੀ ਪੈਕ ਆ, ਕਿਸੇ ਪਾਸੇ ਸੇਕ ਨਿਕਲਣ ਦੀ ਕੋਈ ਹਨਾ, ਉਹ ਤਾਂ ਨਿਕਲਣਾ ਹੀ ਨਹੀਂਗਾ।
ਵੈਸੇ ਸੇਕ ਨਹੀਂ ਨਿਕਲਦਾ ਗਾ। ਹਾਂਜੀ।
ਇਹਦੀ ਸਰਵਿਸ ਤੇ ਕਿੰਨਾ ਕੁ ਖਰਚਾ ਆ ਜਾਂਦਾ ਵੀਰੇ?
ਇਹਦੀ ਸਰਵਿਸ ਦੂਜੇ ਦੀ 50, ਕਹਿੰਦੇ 50 ਆਵਰ ਤੇ ਹੁੰਦੀ ਆ, ਇਹਦੀ 500 ਘੰਟੇ ਤੇ ਹੁੰਦੀ ਹੈ ਪਹਿਲੀ ਸਰਵਿਸ।
ਇਹਦੀ 500 ਘੰਟੇ ਦੀ।
ਹਾਂ, ਸਰਵਿਸ ਵੀ ਦੂਜੇ ਨਾਲੋਂ, ਮਤਲਬ ਸਾਰਾ ਕੁਝ ਇਹਦੇ ਨਾਲ ਹੀ, ਅਗਲਾ ਡੈਕ ਹੀ ਲੱਗਿਆ ਹੋਇਆ, ਬਾਕੀ ਸਾਰਾ ਕੁਝ ਇਹਦੇ ਨਾਲ ਓਰੀਜਨਲ ਹੀ ਉਵੇਂ ਆ ਜਿਵੇਂ ਲਿਆਂਦਾ।
ਤੇ ਆਹ ਵੇਟ ਨਾਲ ਮਿਲੇ ਸੀ, ਬਾਕੀ ਸਾਰਾ ਕੁਝ ਓਰੀਜਨਲ ਆ। ਪਿਛਲੇ ਵੇਟ ਵੀ ਨਾਲ ਹੀ ਆਏ ਹਨਾ,
ਹਾਂ, ਬਾਕੀ ਸਾਰਾ ਕੁਝ ਉਵੇਂ ਹੀ ਆ ਜਿਵੇਂ ਨਾਲ ਲੱਗਿਆ।
ਆਹ ਵਾਲੇ ਮਗਰਾਟ ਵੀ।
ਹਾਂਜੀ, ਸਾਰਾ ਕੁਝ ਓਕੇ ਵਿੱਚ।
ਹਾਲੈਂਡ ਨਾ ਵੈਸੇ ਚੀਜ਼ਾਂ ਸਾਰੀਆਂ ਦਿੰਦਾ ਨਾਲ, ਛਤਰੀ, ਮਗਰਾਟ, ਬੰਪਰ, ਆਪਣੇ ਵੇਟ ਵੂਟ, ਇਹ ਚੀਜ਼ਾਂ ਤੋਂ ਕਿਰਸ ਨਹੀਂ ਕਰਦਾ।
ਵੇਟ ਵੂਟ, ਹਾਂਜੀ।
ਇਹਦੇ ਪਿਛਲੇ ਟਾਇਰ 16 9 30 ਦੇ, ਅਗਲੇ ਅਗਲੇ 10 ਦੇ, 11 ਦੇ।
16 9 30 ਦੇ ਆ। ਅਗਲੇ 10 ਤੇ ਆ। 11 11 2।
ਟਾਇਰ ਤਾਂ ਵੱਡੇ ਵੱਡੇ ਟਾਇਰਾਂ ਕਰਕੇ ਹੀ ਫਰਕ ਪੈ ਜਾਂਦਾ ਹੋਊਗਾ ਹਨਾ।
ਹਾਂਜੀ।
ਤੇ ਚਲਾਉਣ ਦੇ ਵਿੱਚ ਜਿਵੇਂ ਵੀਰੇ ਸਾਰੀ ਦਿਹਾੜੀ ਚਲਾਉਣਾ, ਥਕਾਵਟ ਥਕੂਵਟ ਤੋਂ ਦਿੱਕਤ ਕੋਈ ਆਉਂਦੀ ਕਿ ਨਹੀਂ? ਸੈੱਟ ਰਮਾ।
ਨਹੀਂ ਨਹੀਂ, ਸੈੱਟ ਆ। ਪਹਿਲਾਂ ਮੈਨੂੰ ਲੱਗਦਾ ਸੀਗਾ, ਮੇਰਾ ਤੇ ਬਾਈ ਸਾਡਾ ਪਸੰਦ ਜੌਂਡੀਅਰ ਤੇ ਸੀ ਮਨ, ਜੌਂਡੀਅਰ ਲੈਣਾ ਸੀ।
ਅੱਛਾ ਜੀ।
ਫਿਰ ਬਾਅਦ ਵਿੱਚ ਜੌਂਡੀਅਰ ਤੋਂ ਫਿਰ ਇਹਦੇ ਤੇ ਆ ਗਏ। ਫਿਰ ਜਦੋਂ ਇਹਦੇ ਤੇ ਆਏ, ਸਾਨੂੰ ਇੱਕ ਪਹਿਲਾਂ ਫਾਰਮ ਟਰੈਕ 60 ਚਲਾਉਂਦੇ ਸੀਗੇ, ਉਹਦੇ ਕਰਕੇ ਸਾਨੂੰ ਐਂ ਲੱਗਿਆ ਮਤਲਬ ਇਹ ਉਹਦੇ ਵਰਗਾ ਹੀ ਆ।
ਤੇ ਪਰ ਇਹ ਸਮੂਥ ਲੱਗਿਆ ਫਿਰ।
ਫਿਰ ਸਮੂਥ ਲੱਗਿਆ, ਉਹਦੇ ਨਾਲੋਂ ਵਧੀਆ ਲੱਗਿਆ।
ਠੀਕ ਆ ਵੀਰੇ, ਠੀਕ।
ਬਾਕੀ ਉਹ ਆਪੋ ਆਪਣੀ ਪਸੰਦ ਹੁੰਦੀ ਆ।
ਸਭ ਦੀ, ਸਭ ਦੀ,
ਹਾਂ, ਟਰੈਕਟਰ ਸਾਰੇ ਵਧੀਆ ਵਾ, ਆਪਾਂ ਕਿਸੇ ਨੂੰ ਹਾਂ ਚੀਜ਼ ਬਣਾਉਂਦੀ ਆ।
ਕੋਈ ਮਾੜਾ ਨਹੀਂ। ਕੰਪਨੀ ਚੀਜ਼ ਬਣਾਉਂਦੀ ਸੋਚ ਸਮਝ ਕੇ।
ਹਾਂ,
ਮੈਂ ਸਾਰੀਆਂ ਵੀਡੀਓ 'ਚ ਹੀ ਕਹਿੰਦਾ, ਲੜਿਆ ਨਾ ਕਰੋ, ਸਾਰੀਆਂ ਚੀਜ਼ਾਂ ਵਧੀਆ। ਕਿਉਂਕਿ ਜਿਹੜੇ ਵੀ ਜ਼ਿਮੀਂਦਾਰ ਜਿੰਨੇ ਜੋਗਾ, ਜਿਹੜੀ ਉਹਦੀ ਜਿੰਨੀ ਕਪੈਸਿਟੀ, ਜਿੰਨੀ ਉਹਦੇ ਕੋਲ ਜ਼ਮੀਨ, ਉਸ ਹਿਸਾਬ ਨਾਲ ਟਰੈਕਟਰ ਲੈਂਦਾ, ਉਸ ਹਿਸਾਬ ਨਾਲ ਇੰਪਲੀਮੈਂਟ ਲੈਂਦਾ। ਸਾਰੇ ਵਧੀਆ, ਕੋਈ ਨਹੀਂ ਮਾੜਾ। ਕੰਪਨੀ ਚੀਜ਼ ਬਣਾਉਂਦੀ ਸੋਚ ਸਮਝ ਕੇ।
ਕਿਉਂਕਿ ਇਹ ਚੀਜ਼ ਆ, ਇਹ ਵੀ ਜਿਵੇਂ ਕਹਿੰਦੇ ਜੱਟਾਂ ਦੇ ਪੁੱਤਾਂ ਵਾਲੀ ਗੱਲ ਹੁੰਦੀ ਆ।
ਹਾਂ ਹਾਂ, ਪੁੱਤ।
ਇਹ ਆਪਾਂ ਨੂੰ ਕਿਸੇ ਦੇ ਪੁੱਤ ਨੂੰ ਨਿੰਦ ਨਹੀਂ ਸਕਦੇ ਹੁੰਦੇਗੇ।
ਨਹੀਂ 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 ਨਹੀਂ।
ਜਿਹੜਾ ਵੀ ਕੋਈ ਲੈ ਕੇ ਆਇਆ, ਉਹਦੇ ਨਾਲ ਅੰਦਰਲੀਆਂ ਫੀਲਿੰਗਸ ਜੁੜੀਆਂ ਹੁੰਦੀਆਂ ਜੱਟ ਦੀਆਂ ਟਰੈਕਟਰ ਨਾਲ ਇੱਕ।
ਜਿਵੇਂ ਹੁਣ ਯਾਰ ਗੱਲ ਆ ਵੇਖ, ਆਹ ਟਰੈਕਟਰ ਹੁਣ ਤੁਹਾਡੀ ਫੀਲਿੰਗ।
ਤੇ ਆਹ ਟਰੈਕਟਰ ਨਾਲ ਸਾਡੀਆਂ ਫੀਲਿੰਗਸ ਜੁੜੀਆਂ ਹੋਈਆਂ, ਜਿਵੇਂ ਹੁਣ ਹਾਂ
ਹਾਂ ਹਾਂ, ਤੇ ਫਿਰ ਆਪੇ ਉਹੀ ਗੱਲ ਆ ਨਾ ਵੀ ਬੰਦਾ ਕਿਵੇਂ ਮਾੜਾ ਕਹਿ ਦੇ ਇਹਨੂੰ, ਕਹਿ ਸਕਦਾ।
ਕਿਵੇਂ ਮਾੜਾ ਕਹਦੇ। ਅੱਜ ਇਹਨੇ ਸਾਨੂੰ ਜਦੋਂ ਲਿਆਂਦਾ ਸੀਗਾ, ਇਹਦੇ ਕਰਕੇ ਉਹ ਆਇਆ।
ਇਹਦੇ ਕਰਕੇ ਹੀ ਉਹ ਆਇਆ।
ਫਿਰ ਉੱਤੋਂ ਆਪਣੀ ਜ਼ਮੀਨ ਜਾਇਦਾਦ ਬਣਾ ਕੇ ਦਿੱਤੀ ਇਹਨੇ ਸਾਡਾ, ਮਤਲਬ ਕਹਿ ਦਈਏ ਜਿਵੇਂ ਪੁੱਤਾਂ ਵਾਲਾ ਹਿਸਾਬ ਆ।
ਹਾਂ, ਵੀ ਇਹਨੂੰ ਅੱਜ ਆਪਾਂ, ਹਾਂ, ਪੁੱਤਾਂ ਵਾਲਾ ਹਿਸਾਬ ਆ। ਤੇ ਜਿਵੇਂ ਉਹ ਫਿਲਮ ਨਹੀਂ ਸੀ ਆਈ, ਉਹਨੇ ਅੱਗੇ ਲਿਖਿਆ ਸੀ ਲਾਣੇਦਾਰ।
ਲਾਣੇਦਾਰ ਵਾਲਾ, ਹਾਂਜੀ,
ਇਹ ਲਾਣੇਦਾਰ ਇਹਦੇ ਇਹਨਾਂ ਕਰਕੇ ਬਣਦੀਆਂ ਆਪਣੀਆਂ ਜ਼ਮੀਨਾਂ।
ਇਹਨਾਂ ਕਰਕੇ ਹੀ ਬਣਦਾ ਹੀ ਆ।
ਹਾਂ, ਜੇ ਹੁਣ ਉਹ ਆ ਗਿਆ ਵੱਡਾ ਤੇ ਤੁਸੀਂ ਇਹਨੂੰ ਨਿੰਦੋ ਤੇ ਉਹ ਫਿਰ ਗੱਲ ਗਲਤ ਹੋ ਜਾਂਦੀ ਹੈ।
ਹਾਂ, ਜਦੋਂ ਆਪਾਂ ਲਿਆਂਦਾ ਉਦੋਂ ਆਪਣੇ ਕੋਲੇ 12-13 ਕਿੱਲੇ ਪੈਲੀ ਸੀਗੀ, ਹੁਣ ਅੱਜ 50 ਦੇ ਨੇੜੇ ਤੇੜੇ ਹੋ ਚੱਲੀ ਆ।
ਹੂੰ, ਵੈਰੀ ਗੁੱਡ ਯਾਰ, ਫਿਰ ਇਹਦੇ ਸਿਰ ਤੇ ਬਣ।
ਇਹਦੇ ਸਿਰ ਤੇ ਹੀ ਆ। ਹਾਂ, ਆਪਾਂ ਇਹਨੂੰ ਕਾਹਤੋਂ ਮਾੜਾ ਕਹੀਏ? ਸਾਡੇ ਲਈ ਤਾਂ ਇਹ ਕਰਮ ਵਾਲਾ ਟਰੈਕਟਰ ਆ।
ਨਹੀਂ ਨਹੀਂ, ਕਹਿਣਾ ਚਾਹੀਦਾ ਕਰਮ ਵਾਲਾ, ਕਰਮ ਵਾਲਾ ਜਿਹਨੇ ਇੰਨਾ ਕੁਝ ਬਣਾ ਕੇ ਦਿੱਤਾ।
ਬਣਾ ਕੇ ਦਿੱਤਾ।
ਲਓ ਜੀ ਕਿਸਾਨ ਵੀਰੋ, ਇਹ ਸੀਗੇ CRD ਬਾਰੇ ਵੀ ਰਿਵਿਊ ਤੇ ਆਪਣੇ ਪਰਿਵਾਰਕ ਪਹਿਲਾ ਟਰੈਕਟਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਹਦੇ ਬਾਰੇ ਵੀ ਰਿਵਿਊ। ਵੀਰ ਨੇ ਸਾਰਾ ਕੁਝ ਦੱਸਿਆ ਇਸ ਟਰੈਕਟਰ ਦਾ ਵੀ ਤੇ ਇਸ ਦਾ ਵੀ। CRD ਦੇ ਜਿੰਨੇ ਕੁ ਸ਼ੰਕੇ ਸੀ ਆਪਾਂ ਕੱਢਤੇ ਉਹ। ਵੀਰੇ ਦਾ ਇੱਕ ਪ੍ਰੈਕਟੀਕਲ, ਆਜੋ ਵੀਰੇ ਲਾਗੇ, ਪ੍ਰੈਕਟੀਕਲ ਆ ਵੀਰ ਦਾ। ਵੀਰਾ ਕਹਿੰਦਾ ਵੀ ਐਨ ਓਕੇ ਚੱਲਦਾ, ਕੋਈ ਪਾਣੀ ਤੋਂ ਦਿੱਕਤ ਨਹੀਂ, ਕੋਈ ਚੱਕੜ ਚੁੱਕੜ ਤੋਂ ਨਹੀਂ, ਕੋਈ ਜ਼ੋਰ ਤੋਂ ਨਹੀਂ। ਵੀ ਸਾਰੇ ਵੀਰੇ ਨੂੰ 6 ਮਹੀਨੇ ਹੋ ਗਏ ਚਲਾਉਂਦੇ ਆ, ਐਤਕੀ ਦੇ ਸੀਜ਼ਨ ਵੀ ਆਵੇ ਟਰੈਕਟਰ ਚੱਲਦੇ ਹੀ ਆਏ ਆ, ਲਿਬੜੇ ਆ ਦੋਨੇ ਟਰੈਕਟਰ ਹੀ ਕੰਮ ਕਰਦੇ ਹੀ ਆਏ ਆ।
ਕੰਮ ਕਰਦੀ ਆਏ ਆ, ਵੱਟਾਂ ਪਾਈ ਜਾਂਦੇ ਸੀ, ਦੂਜੇ ਨਾਲ ਕੱਦੂ ਕਰੀ ਜਾਂਦੇ ਸੀਗੇ।
ਹਾਂ ਹਾਂ ਹਾਂ, ਤੇ ਵੀਰਾ ਕਹਿੰਦਾ ਵੀ ਓਕੇ ਆ ਸਾਰਾ ਕੁਝ। ਤੇ ਰੇਟ ਤਾਂ ਆਪਾਂ ਦੱਸ ਹੀ ਦਿੱਤਾ, ਕਿੰਨੇ ਦਾ ਤੁਸੀਂ ਕਿਹਾ ਸੀ?
ਇਹ 1430 ਦਾ ਜੀ।
1430 ਦਾ।
ਹਾਂਜੀ।
ਠੀਕ ਆ ਵੀਰੇ। ਇਹ ਲਓ ਜੀ ਕਿਸਾਨ ਵੀਰੋ, ਸਾਨੂੰ ਦਓ ਆਗਿਆ, ਮਿਲਦੇ ਹਾਂ ਆਪਾਂ ਤੁਹਾਡੇ ਵਾਸਤੇ ਨਵੇਂ ਟਰੈਕਟਰ ਦੀ ਵੀਡੀਓ ਫੇਰ ਲੈ ਕੇ ਨਵੀਂ ਵੀਡੀਓ 'ਚ। ਲਓ ਆਗਿਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।